ਇਹ ਬੌਨਸਾਈ ਆਰਟ ਹੈ ਜੀ। ਬੌਨਸਾਈ ਆਰਟ ਦੇ ਵਿੱਚ ਤੁਹਾਨੂੰ ਨਾ ਹਰੇਕ ਦਰਖਤ ਨੂੰ, ਜਿਹੜੇ ਵੀ ਆਮ ਦਰਖਤ ਹੁੰਦੇ ਨੇ, ਉਹਨਾਂ ਨੂੰ ਤੁਸੀਂ ਬਹੁਤ ਛੋਟੇ ਰੱਖ ਸਕਦੇ ਹੋ।
ਹਾਂ,
ਪੰਜਾਬੀ 'ਚ ਕਹਿ ਦਈਏ ਤਾਂ ਬੌਣੇ ਰੱਖ ਸਕਦੇ ਹੋ। ਇਹ ਫਾਈਕਸ ਗ੍ਰੀਨ ਆਈਲੈਂਡ ਦਾ ਟਰੀ ਹੈ ਜੀ, ਤੇ ਇਹ ਤਕਰੀਬਨ ਚਾਈਨਾ ਦਾ ਨੇਟਿਵ ਹੁੰਦਾ ਵੈਸੇ ਤਾਂ।
ਹੂੰ, ਅੱਛਾ ਜੀ।
ਤੇ ਇਹਦੀ ਜਿਹੜੀ ਏਜ ਆ ਉਹ ਤਕਰੀਬਨ ਅਠੱਤੀ ਸਾਲ ਨੂੰ ਟੱਚ ਕਰ ਚੁੱਕੀ ਹੋਣੀ ਆ, ਜੇ ਆਪਾਂ ਐਕਚੁਅਲੀ ਕੈਲਕੂਲੇਟ ਕਰਦੇ ਜਾਈਏ।
ਉਹ ਵੇਲ ਹੁੰਦੀ ਆ, ਪਰ ਉਹ ਦਰਖਤ ਟਾਈਪ ਲੱਗੀ ਹੋਈ ਆ।
ਹਾਂਜੀ, ਇਹ ਇਹ ਬੋਗਨਵੇਲ ਹੈ ਜੀ। ਇਹਨੂੰ ਤੁਸੀਂ ਹੌਲੀ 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 ਮੋਲਡ ਕਰਕੇ ਇੱਕ ਟਰੀ ਬਣਾ ਸਕਦੇ ਹੋ। ਪਿਲਕਣ ਹੈ ਜੀ।
ਹੈ, ਇਹ ਪਿਲਕਣ ਆ।
ਹਾਂਜੀ, ਆਮ ਆਪਣੇ ਪੰਜਾਬ ਦਾ ਨੇਟਿਵ ਹੈ, ਨਾਰਥ ਨਾਰਥ ਇੰਡੀਆ ਦਾ।
ਹਾਂ
ਤੇ ਇਹਦੇ ਵਿੱਚ ਇਹਨੂੰ ਸੀਗਾ ਕਿ ਇਹਦੀਆਂ ਟਾਹਣੀਆਂ ਇੱਦਾਂ ਜਾਣਗੀਆਂ ਸਿੱਧੀਆਂ।
ਹਾਂ
ਹੁਣ ਇਹਨੂੰ ਮੈਂ ਲੋ- ਜਿਹੜੇ ਦਿੱਖ ਦੇਣੀ ਆ ਉਹ ਬਹੁਤ ਵੱਡੇ ਦਰਖਤ ਦੀ ਦੇਣੀ ਹੈ।
ਹੂੰ
ਇਹ ਵੀ ਹੈਗਾ ਤਕਰੀਬਨ ਸੋਲਾਂ ਸਤਾਰਾਂ ਸਾਲ ਪੁਰਾਣਾ। ਇਹ ਜਿਹੜਾ ਬੂਟਾ ਹੈ ਇਹ ਜੇਡ ਹੁੰਦਾ ਜੀ। ਆਮ ਘਰਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਇਹਦੇ ਥੱਲੇ ਨੂੰ ਟਾਹਣੀਆਂ ਲਟਕਦੀਆਂ ਹੁੰਦੀਆਂ, ਤੇ ਇਹਨੂੰ ਆਪਾਂ ਪ੍ਰੋਪਰਲੀ ਜੇ ਆਪਾਂ ਮੇਨਟੇਨ ਕਰਦੇ ਜਾਈਏ ਤਾਂ ਇੱਕ ਦਰਖਤ ਦਾ ਰੂਪ ਲੈ ਸਕਦਾ ਹੈ।
ਹਾਂ,
ਉਹਦੇ ਲਈ ਇਹਨੂੰ ਟ੍ਰੇਨਿੰਗ ਦੇਣੀ ਪੈਂਦੀ ਹੈ ਜੀ। ਤਿੰਨ ਇਹਦੇ ਸਟੈਪ ਹੁੰਦੇ ਨੇ ਮੇਜਰ ਜਿਹੜੇ ਬੌਂਸ।
ਇਹਨੂੰ ਟ੍ਰੇਨਿੰਗ ਦੇਣੀ ਪੈਂਦੀ ਆ।
ਹਾਂਜੀ, ਸਾਰੇ ਬੂਟੇ ਟ੍ਰੇਨ ਅੰਡਰ ਟ੍ਰੇਨਿੰਗ ਨੇ।
ਇਹ ਮੇਰੇ ਹੱਥ ਦੇ ਵਿੱਚ ਤੇਰਾਂ ਸਾਲਾਂ ਦੀ ਉਮਰ ਹੈ ਇਹਨਾਂ ਦੀ।
ਹਾਂਜੀ, ਇਹ ਮਤਲਬ ਇਹਦੀ ਗੂੰਦ ਤੋਂ ਜਿਹੜੀ ਉਹ ਗੁੱਗਲ ਬਣਦੀ ਹੈ। ਜੇ ਤੁਸੀਂ ਇਹਦੀ ਸਮੈਲ ਦੇਖੋਗੇ ਤਾਂ ਇਹ ਸਮੈਲ ਆਲਮੋਸਟ ਉਹੀ ਹੁੰਦੀ ਹੈ ਜੋ ਗੁੱਗਲ ਦੀ ਹੁੰਦੀ ਹੈ।
ਹਾਂਜੀ, ਆ ਰੱਖ ਲਓ ਜਨਾਬ।
ਕਈ ਬਹੁਤ ਛੋਟੇ ਨੇ, ਕਈ ਬਹੁਤ ਵੱਡੇ ਨੇ, ਤਾਂ ਇਹਨਾਂ ਦੇ ਵਿੱਚ ਓਨਾ ਕੁ ਪਾਣੀ ਢੰਗ ਨਾਲ ਪਾਉਣਾ।
ਇਹਨੂੰ ਵੀ ਫਿਰ ਆਹ ਟ੍ਰੇਨਿੰਗ ਦਿੱਤੀ ਜਾ ਰਹੀ ਆ। ਦੇਖੋ ਜੀ, ਆਹ ਆਹ ਡੰਡਾ ਲਾਇਆ ਹੋਇਆ ਵਿਚਾਲੇ ਇਹ।
ਹਾਂਜੀ, ਇਹ ਹਾਂਜੀ, ਨਾਲ ਵਾਇਰ ਬੰਨ੍ਹ ਕੇ ਇਹਨੂੰ ਮਤਲਬ ਜਦੋਂ ਤੱਕ ਇਹ ਆਪਣੀ ਉਹਦੇ 'ਤੇ ਤਣੇ 'ਤੇ ਨਹੀਂ ਖੜ੍ਹ ਜਾਂਦਾ, ਉਦੋਂ ਤੱਕ ਇਹਦੇ 'ਤੇ ਰਹੂਗਾ।
ਹਾਂ,
ਉਦੋਂ ਤੱਕ ਇਹਨੂੰ ਮੈਂ ਨਾਲ ਦੀ ਨਾਲ ਪ੍ਰੂਨ ਕਰਦਾ ਜਾਊਂਗਾ। ਅਤੇ ਇਸ ਤਰ੍ਹਾਂ ਇਹ ਵੀ ਇੱਕ ਟਰੀ ਦੀ ਸ਼ੇਪ ਲੈ ਰਿਹਾ।
ਇਹ ਇਹ ਇੱਧਰ ਨੂੰ ਕਾਹਤੇ ਬਣ ਗਿਆ ਜੀ ਇਹ?
ਇਹਦੀ ਇੱਕ ਇਹਨਾਂ ਦੇ ਬਹੁਤ ਸਾਰੇ ਨਾ ਉਹ ਹੁੰਦੀਆਂ ਨੇ ਸ਼ੇਪਸ।
ਹਾਂ,
ਇਹਨੂੰ ਸਲੰਟਿੰਗ ਕਹਿ ਦਿੰਦੇ ਆ, ਕੇਸਕੇਟ ਕਹਿ ਦਿੰਦੇ ਆ, ਹੈ ਨਾ। ਇਹ ਇਸ ਤਰ੍ਹਾਂ ਪਿਆ ਅਤੇ ਡਰਾਇੰਗ ਰੂਮ 'ਚ ਰੱਖਿਆ ਜਾਂਦਾ ਆਮ ਤੌਰ 'ਤੇ ਦੋ ਦੋ ਚਾਰ ਚਾਰ ਦਿਨਾਂ ਲਈ ਇਹ ਪ੍ਰੈਜ਼ੈਂਟ ਕੀਤਾ ਜਾਂਦਾ।
ਹੂੰ
ਇਹ ਵੀ ਤਕਰੀਬਨ ਚੌਦਾਂ ਪੰਦਰਾਂ ਸਾਲਾਂ ਪੁਰਾਣਾ ਆ। ਮੇਰੀ ਜਿਹੜੀ ਇੱਕ ਡਿਜ਼ਾਇਰ ਸੀ, ਇੱਛਾ ਸੀਗੀ ਕਿ ਹਰ ਕਿਸਮ ਦਾ ਪਲਾਂਟ ਹੈ, ਹਰ ਕਿਸਮ ਦਾ ਟਰੀ ਹੈ ਜਿਹੜਾ ਜਿਹੜਾ ਵੀ ਹੋਵੇ, ਪੰਜਾਬ ਦਾ ਤਾਂ ਹੋਵੇ ਹੀ ਹੋਵੇ, ਜੋ ਵੀ ਹੋਵੇ ਉਹ ਮੇਰੇ ਘਰੇ ਹੋਵੇ, ਪਰ ਮੈਨੂੰ ਤਾਂ ਬਹੁਤ ਕਿੱਲੇ ਚਾਹੀਦੇ ਸੀ।
ਹੂੰ
ਅਤੇ ਫਿਰ ਇਹ ਟੈਕਨੋਲੋਜੀ ਮੈਨੂੰ ਲੱਭੀ ਹੈ ਆਰਟ ਇੱਕ, ਅਤੇ ਇਹਨੂੰ ਸਿੱਖਿਆ ਮੈਂ। ਅਤੇ ਇਹਨਾਂ ਨੂੰ ਛੋਟੇ ਰੱਖਿਆ ਜਾਂਦਾ, ਬੌਣੇ ਰੱਖਿਆ ਜਾਂਦਾ। ਤੁਸੀਂ ਇਹ ਦੇਖੋ ਕਿ ਇੱਕ ਟਾਹਣੀ ਤੋਂ ਜਦੋਂ ਅਸੀਂ ਇਹਨੂੰ ਕੱਟ ਕਰਦੇ ਹਾਂ, ਟਰੀਜ਼ ਦੀ ਜਾਂ ਪਲਾਂਟਸ ਦੀ ਨੇਚਰ ਹੁੰਦੀ ਹੈ ਕਿ ਜੇ ਤੁਸੀਂ ਉਹਨੂੰ ਪ੍ਰੂਨ ਕਰਦੇ ਹੋ ਤਾਂ ਉਹ ਮਲਟੀਪਲਾਈ ਹੁੰਦਾ, ਉਹਦੀਆਂ ਟਾਹਣੀਆਂ ਵੱਧਦੀਆਂ ਨੇ, ਉਹ 'ਤੇ ਫਰੂਟ ਫਲ ਜਿਹੜਾ ਸਭ ਤੋਂ ਵੱਧ ਲੱਗਣਾ ਸ਼ੁਰੂ ਹੋ ਜਾਂਦਾ।
ਹੂੰ ਅੱਛਾ ਜੀ,
ਦੂਸਰਾ ਜਿਹੜੀ ਇਹਦੀ ਮੈਚੁਰਿਟੀ ਹੈ ਉਹ ਹੋਰ ਵਧਣੀ ਸ਼ੁਰੂ ਹੋ ਜਾਂਦੀ ਹੈ। ਹਾਂ ਹਾਂਜੀ, ਚੀਕੂ ਹੈ ਦੇਖੋ, ਇਹਦਾ ਇੱਕ ਟਰੀ ਦਾ ਸਿਰਫ ਸਾਈਜ਼ ਐਡਾ ਹੀ ਹੈ।
ਚੀਕੂ ਲੱਗੇ ਹੋਏ ਨੇ ਜੀ ਇਹ?
ਇਹਦੇ ਤੋਂ ਅਸੀਂ ਤਕਰੀਬਨ ਤਕਰੀਬਨ ਅੱਸੀ ਪਚਾਸੀ ਚੀਕੂ ਜਿਹੜੇ ਆ ਉਹ ਹੁਣ ਤੱਕ ਇੰਜੋਏ ਕਰ ਚੁੱਕੇ ਹਾਂ। ਕਾਫੀ ਪੁਰਾਣਾ ਹੈਗਾ ਔਰ ਸਾਈਜ਼ ਦੇਖੋ ਬਿਲਕੁਲ ਕੋਈ ਛੋਟਾ ਮੋਟਾ ਨਹੀਂ ਹੁੰਦਾ।
ਹਾਂ
ਦਰਖਤ
ਨਾ ਬਿਲਕੁਲ, ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਨੇੜੇ ਤੋਂ ਦਿਖਾਣਾ, ਦੇਖੋ ਸਾਈਜ਼ ਦੇਖੋ ਬਾਈ।
ਦਰਖਤ ਭਾਵੇਂ ਜਿੰਨਾ ਮਰਜ਼ੀ ਛੋਟਾ ਹੋਵੇ, ਪਰ ਇਹਨਾਂ ਦੇ ਫਰੂਟਸ ਜਿਹੜੇ ਹੁੰਦੇ ਨੇ ਉਹ ਬਿਲਕੁਲ ਉਸੇ ਸਾਈਜ਼ ਦੇ ਹੁੰਦੇ ਨੇ।
ਹਾਂ
ਔਰ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਕਿ ਇਹ ਦਰਖਤ ਦੇ ਉੱਤੇ ਪੱਕਦੇ, ਅਸੀਂ ਆਰਟੀਫਿਸ਼ੀਅਲੀ ਇਹਨੂੰ ਕਿਸੇ ਤਰੀਕੇ ਨਹੀਂ ਪਕਾਉਂਦੇ, ਨਾ ਕੋਈ ਇਹ 'ਤੇ ਇਨਸੈਕਟ ਜਾਂ ਜਿਹੜੇ ਉਹ ਕੀਟ ਪਤੰਗੇ ਆਉਂਦੇ ਆ ਉਹਨਾਂ ਤੋਂ ਬਚਾਅ ਰਹਿੰਦਾ।
ਹੂੰ
ਦੂਸਰਾ ਨਾ ਕੋਈ ਖਾਦ ਹੈ ਨਾ ਕੋਈ ਸਪਰੇਅ ਹੈ ਜੀ, ਇਸ ਤਰ੍ਹਾਂ ਦਾ ਇਹ
ਇਹ ਬੜਾ ਸੋਹਣਾ ਆ ਇਹ ਇਹ ਭਾਜੀ ਇਹ।
ਇਹ ਟੈਕਸਾਸ ਸੇਜ ਹੈ ਜੀ।
ਅਮਰੀਕਾ ਦਾ ਨੇਟਿਵ ਹੈ।
ਅਮਰੀਕਾ ਦਾ ਬੂਟਾ ਹੈ ਤੇ ਇਹਦੇ ਵਿੱਚ ਵੀ ਤਾਰਾਂ ਵਾਧੂ ਲਾਈਆਂ ਹੋਈਆਂ ਨੇ।
ਹਾਂਜੀ
ਆਹ ਇੱਧਰਲੀ ਸਾਈਡ।
ਹਾਂਜੀ, ਇਹਦੀਆਂ ਟਾਹਣੀਆਂ ਜਿਹੜੀਆਂ ਬਹੁਤ ਨਰਮ ਹੁੰਦੀਆਂ, ਦੇਖੋ ਆਹ ਟਾਹਣੀਆਂ ਤੇ ਨਿਕਲਦੀਆਂ ਨੇ।
ਹਾਂ,
ਇਹਨਾਂ ਨੂੰ ਜਦੋਂ ਦਰਖਤ ਵਾਂਗੂ ਪੂਰਾ ਬਣਾਉਣਾ ਆ, ਇਹ ਤਕਰੀਬਨ ਦੋ ਤਿੰਨ ਸਾਲ ਬੰਨ੍ਹ ਕੇ ਰੱਖੂੰਗਾ ਮੈਨੂੰ, ਉਸ ਤੋਂ ਫਿਰ ਹਾਰਡ ਹੋ ਜਾਣਗੀਆਂ, ਫਿਰ ਖੜ ਜਾਣਗੀਆਂ ਇੱਥੇ, ਫਿਰ ਇਹਨਾਂ ਨੂੰ ਖੋਲ ਦਾਂਗੇ।
ਅੱਛਾ, ਇਹ ਸਹਾਰਾ ਦੇ ਕੇ ਰੱਖਣਾ ਹੈ। ਹਾਂ।
ਸਾਰੀਆਂ ਦੇ ਸਾਰੇ ਜਿਹੜੀ ਉਹਦੇ ਕੁਆਲਿਟੀਜ਼ ਨੇ, ਗੁਣ ਨੇ ਜਿਹੜੇ, ਉਹ ਵੱਡਿਆਂ ਵਾਲੇ ਹੁੰਦੇ ਨੇ। ਇਹਨਾਂ ਨੂੰ ਫਰੂਟ ਵੀ ਉੱਦਾਂ ਹੀ ਲੱਗਦੇ ਨੇ, ਫੁੱਲ ਫਲ ਵੀ ਉੱਦਾਂ ਹੀ ਲੱਗਦੇ ਨੇ। ਇਹਨਾਂ ਦੇ ਪੱਤੇ ਵੀ ਜਿਹੜੇ ਨੇ ਬਿਲਕੁਲ ਹੈਲਦੀ, ਦੇਖੋ ਹੈਲਥ ਬਿਲਕੁਲ ਸਹੀ ਤੁਹਾਨੂੰ ਚਮਕਦੇ ਨਜ਼ਰ ਆਉਣਗੇ।
ਹੂੰ
ਅਤੇ ਇਹ ਸਾਰਾ ਕੁਛ ਅਸੀਂ ਇਹਨਾਂ ਨੂੰ ਪਾਲਣ ਲਈ ਇੱਕ ਟੈਕਨੀਕ ਜਿਹੜੀ ਆਰਟ ਆ ਉਹ bonsai ਵਰਤਦੇ ਹਾਂ। ਇਹਨਾਂ 'ਚ ਸਾਰਿਆਂ ਦੇ ਮੈਡੀਸਨਲ ਪ੍ਰੋਪਰਟੀਜ਼ ਹੁੰਦੀਆਂ ਨੇ ਅਤੇ ਉਹ ਇੱਦਾਂ ਦੀਆਂ ਪ੍ਰੋਪਰਟੀਜ਼ ਨੇ ਵੀ ਤੁਸੀਂ ਖਾਓਗੇ ਤਾਂ ਤੁਹਾਨੂੰ ਕਿਸੇ ਕਿਸਮ ਦਾ ਉਹ ਨੁਕਸਾਨ ਨਹੀਂ ਦੇਣਗੀਆਂ, ਫਾਇਦਾ ਹੀ ਹੋਊਗਾ।
ਹੂੰ
ਇਹਨਾਂ ਨੇ ਮੇਰੀ ਸਿਹਤ ਬਹੁਤ ਵਧੀਆ ਰੱਖੀ ਹੋਈ ਜੀ, ਮੈਂ ਇਹਨਾਂ ਦੇ ਨਾਲ ਬੜਾ ਮਜ਼ਾ ਲੈਂਦਾ, ਮਤਲਬ ਬਹੁਤ ਵਧੀਆ ਲਾਈਫ ਹੈ ਇਹਨਾਂ ਦੇ ਨਾਲ।
ਹਾਂ,
ਹਰੇਕ ਨੂੰ ਦੇਖ ਕੇ ਰੋਜ਼ ਕੋਈ ਨਵਾਂ ਟੂਸਾ ਫੁੱਟਦਾ ਤਾਂ ਮੇਰੇ ਲਈ ਖੁਸ਼ੀ ਦਾ ਇੱਕ ਜਿਵੇਂ ਕਹ ਲਓ ਨਿਆਣਾ ਜੰਮਣ ਵਾਲਾ ਹੀ ਕੰਮ ਹੋ ਜਾਂਦਾ।
ਨਿਆਣੇ ਜਮਾ।
ਇਹ ਕੈਕਟਸ ਦੀ ਵੈਰਾਈਟੀ ਹੈ ਜੀ, ਐਲੋਵੇਰਾ।
ਐਲੋਵੀਰਾ ਕੈਕਟਸ ਹੈ।
ਹਾਂਜੀ, ਐਲੋਵੇਰਾ ਦੀ ਇੱਕ ਕੈਕਟਸ ਦੇ ਵਿੱਚੋਂ ਹੀ ਆ ਜਾਂਦਾ, ਐਲੋਵੇਰਾ ਦੀ ਇੱਕ ਵੈਰਾਈਟੀ ਹੈ ਅਤੇ ਇਹ ਡਿਫਰੈਂਟ ਵੈਰਾਈਟੀਜ਼ ਆ।
ਹਾਂ।
ਮੈਨੂੰ ਇਹ ਇੱਕ ਕੈਕਟਸ ਅਤੇ ਇੱਕ bonsai ਦੇ ਸ਼ੌਂਕ ਹੈ ਜੀ ਜ਼ਿਆਦਾ। ਇੱਕ ਜੰਗਲ ਕ੍ਰੀਏਟ ਕੀਤਾ ਹੋਇਆ, ਟਰੇਅ ਦੇ ਵਿੱਚ ਮਿੱਟੀ ਇੰਨੀ ਹੀ ਹੈ ਜੀ ਅਤੇ ਇਹਨਾਂ ਦੀ ਹਾਈਟ ਇੰਨੀ ਹੈ।
ਹੂੰ
ਇਹ ਜਾਪਾਨੀ ਟਰੀ ਨੇ।
ਅੱਛਾ, ਇਹ ਜਾਪਾਨੀ ਟਰੀ ਨੇ।
ਹਾਂਜੀ, ਇਹਨਾਂ ਨੂੰ ਮਤਲਬ ਇੱਕ ਜੰਗਲ ਦੀ ਸ਼ੇਪ ਦਿੱਤੀ ਹੈ, ਪਰ ਜਦੋਂ ਹਨੇਰੀ ਆਉਂਦੀ ਹੈ ਤਾਂ ਹਨੇਰੀ ਨਾਲ ਇਹ ਮਤਲਬ ਥੱਲੇ ਸੁੱਟ ਲੈਂਦੇ ਆ, ਫਿਰ ਮੈਂ ਇਹਨਾਂ ਨੂੰ ਬੰਨਿਆ ਹੁੰਦਾ ਆਮ ਤੌਰ 'ਤੇ। ਰੈਕ ਜਿਹੜੇ ਨੇ ਬਣਾਏ ਇਸ ਢੰਗ ਨਾਲ ਨੇ ਕਿ ਇਹਨਾਂ ਨੂੰ ਨਾਲ ਬੰਨ੍ਹ ਸਕਦਾ ਮੈਂ। ਤੁਸੀਂ ਦੇਖੋਗੇ ਪੰਛੀ ਤੁਰੇ ਫਿਰਦੇ ਆ, ਪਸ਼ੂ ਤੁਰੇ ਫਿਰਦੇ ਨੇ।
ਹੂੰ
ਇੱਥੇ ਮੇਰੇ ਕੋਲ ਇੰਨੀ ਕਿਸਮ ਦੇ ਪੰਛੀ ਆਉਂਦੇ ਆ, ਉਹ ਮੈਨੂੰ ਦੱਸ ਦਿੰਦੇ ਵੀ ਆਹ ਹੁਣ ਫ ਫਰੂਟ ਆ ਜਿਹੜਾ ਪੱਕ ਚੱਲਿਆ, ਖਾਊ ਖਾਣ ਦੇ ਕਾਬਲ ਹੋ ਗਿਆ, ਅਤੇ ਉਹਨੂੰ ਤੋੜ ਕੇ ਖਾਈਦਾ, ਮਿੱਠਾ ਹੁੰਦਾ। ਉਹ ਅੱਧਾ ਕੁ ਉਹ ਖਾ ਲੈਂਦਾ, ਅੱਧਾ ਕੁ ਮੈਂ ਖਾ ਲੈਣਾ, ਇੱਦਾਂ ਕਰ ਲਈਦਾ ਹੁੰਦਾ। ਬਰੋਟਾ ਕਹਿੰਦੇ ਆ, ਅਤੇ ਇਹ ਵੀ ਕਾਫੀ ਏਜਡ ਆ।
ਬੋਹੜ, ਹਾਂ
ਇਸ ਤਰ੍ਹਾਂ ਤੁਸੀਂ ਗੁੱਗਲ ਦੀ ਧੂਫ ਆਮ ਤੌਰ 'ਤੇ ਸੁਣੀ ਹੋਣੀ ਹੈ, ਅਤੇ ਇਹ ਉੜੀਸਾ ਜਾਂ ਆਂਧਰਾ ਸਾਈਡ 'ਤੇ ਟਰੀ ਹੁੰਦੇ ਨੇ।
ਹਾਂ, ਗੁੱਗਲ ਦੀ ਧੂਫ। ਹਾਂਜੀ
ਇਹ ਮੈਂ ਇੱਥੇ ਪਾਲਿਆ ਹੈ ਜੀ, ਇਹ ਗੁੱਗਲ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇਸ ਵਕਤ ਤੁਸੀਂ ਮੇਰੇ ਆਲੇ ਦੁਆਲੇ ਹਰਾ ਭਰਾ ਚੀਜ਼ ਦੇਖ ਰਹੇ ਹੋ ਕਿ ਇੱਕ ਛੋਟਾ ਜਿਹਾ ਗਾਰਡਨ ਕਿਸ ਨੇ ਛੱਤ ਦੇ ਉੱਤੇ ਬਣਾਇਆ ਆ ਇਹ, ਪਰ ਉਹ ਚੀਜ਼ ਨਹੀਂ ਹੈਗੀ ਜੋ ਤੁਸੀਂ ਸੋਚਦੇ ਹੋ। ਇਹ ਕੋਈ ਆਮ ਬੂਟੇ ਨਹੀਂ ਹੈਗੇ, ਇਹਨਾਂ ਦੇ ਪਿੱਛੇ ਬਹੁਤ ਜ਼ਿਆਦਾ ਮਿਹਨਤ ਹੁੰਦੀ ਆ। ਤੁਸੀਂ ਆ ਇਸ ਸਾਈਡ ਤੇ ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਆਪਾਂ ਉਰੋਂ ਸ਼ੁਰੂ ਕਰਦੇ ਹਾਂ। ਆ ਤੁਸੀਂ ਦੇਖੋ, ਲੱਗਦਾ ਨਾ ਦਰਖਤ, ਇਹਦੀ ਉਮਰ ਘੱਟੋ ਘੱਟ ਨਹੀਂ ਤਾਂ ਜੇ ਮੇਰਾ ਅੰਦਾਜ਼ਾ ਹੋਵੇ ਤਾਂ ਪੈਂਤੀ ਸਾਲ ਤੋਂ ਵੱਧ ਦੀ ਉਮਰ ਆ ਇਸ ਬੂਟੇ ਦੀ। ਜੇ ਮੈਂ ਬੂਟਾ ਕਹਿ ਇਸ ਕਰਕੇ ਕਹਿਣਾ ਕਿ ਤੁਹਾਨੂੰ ਸਮਝ ਆ ਜਾਵੇ ਚੰਗੀ ਤਰ੍ਹਾਂ। ਤੇ ਇਸ ਨੂੰ ਸਾਂਭ ਸੰਭਾਲ ਕਰਦੇ ਨੇ ਗੁਰਮੁਖ ਸਿੰਘ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਫਤਿਹ ਜੀ।
ਕਿਵੇਂ ਹੋ?
ਮੈਂ ਠੀਕ ਹੈ ਜੀ, ਕਿਰਪਾ ਬਹੁਤ ਵਧੀਆ ਪੂਰਾ।
ਸਿਹਤ ਕਿੱਦਾਂ? ਸਿਹਤ ਇਹਨਾਂ ਦੀ ਦੇਖ ਕੇ ਪਤਾ ਲੱਗਦਾ ਕਿ ਤੁਹਾਡੀ ਸਿਹਤ ਵੀ ਵਾਹ ਕਮਾਲ ਆ।
ਇਹਨਾਂ ਨੇ ਮੇਰੀ ਸਿਹਤ ਬਹੁਤ ਵਧੀਆ ਰੱਖੀ ਹੋਈ ਜੀ, ਮੈਂ ਇਹਨਾਂ ਦੇ ਨਾਲ ਬੜਾ ਮਜ਼ਾ ਲੈਂਦਾ, ਬਹੁਤ ਵਧੀਆ ਲਾਈਫ ਹੈ ਇਹਨਾਂ ਦੇ ਨਾਲ।
ਹਾਂ,
ਹਰੇਕ ਨੂੰ ਦੇਖ ਕੇ ਰੋਜ਼ ਕੋਈ ਨਵਾਂ ਟੂਸਾ ਫੁੱਟਦਾ ਤਾਂ ਮੇਰੇ ਲਈ ਖੁਸ਼ੀ ਦਾ ਇੱਕ ਜਿਵੇਂ ਕਹ ਲਓ ਨਿਆਣਾ ਜੰਮਣ ਵਾਲਾ ਹੀ ਕੰਮ ਹੋ ਜਾਂਦਾ।
ਨਿਆਣੇ ਜਮਾ।
ਹਾਂਜੀ, ਇਹ ਖੁਸ਼ੀ ਬਹੁਤ ਮਿਲਦੀ ਹੈ ਕਿਤੇ ਫੁੱਲ ਖਿੜ ਜਾਂਦੇ ਕਿਤੇ।
ਭਾਈ ਆ ਇਹਦੇ ਬਾਰੇ ਦੱਸੋ ਮੈਨੂੰ ਥੋੜਾ ਜਿਹਾ, ਇਹ ਮੈਂ ਸ਼ੁਰੂ ਦੇ ਵਿੱਚ ਇਹਦਾ ਜ਼ਿਕਰ ਜ਼ਰੂਰ ਕਰਤਾ, ਇਹ ਇਹ ਇਹਦੇ ਬਾਰੇ ਥੋੜਾ ਜਿਹਾ ਦੱਸੋ ਇਹ ਕਿ ਕਿਹੜਾ ਹੋਇਆ, ਕਿਹੜਾ ਬੂਟਾ, ਕਿਸ ਕਿਸ ਤਰ੍ਹਾਂ ਬਣਦਾ ਹੈ, ਕਿੰਨੀ ਉਮਰ ਹੋ ਗਈ ਇਹਦੀ?
ਹਾਂਜੀ ਹਾਂਜੀ। ਇਹ ਫਾਈਕਸ ਗ੍ਰੀਨ ਆਈਲੈਂਡ ਦਾ ਟਰੀ ਹੈ ਜੀ, ਤੇ ਇਹ ਤਕਰੀਬਨ ਚਾਈਨਾ ਦਾ ਨੇਟਿਵ ਹੁੰਦਾ ਵੈਸੇ ਤਾਂ।
ਹੂੰ, ਅੱਛਾ ਜੀ।
ਤੇ ਇਹਦੀ ਜਿਹੜੀ ਏਜ ਆ ਉਹ ਤਕਰੀਬਨ ਅਠੱਤੀ ਸਾਲ ਨੂੰ ਟੱਚ ਕਰ ਚੁੱਕੀ ਹੋਣੀ ਆ ਜੇ ਆਪਾਂ ਐਕਚੁਅਲੀ ਕੈਲਕੂਲੇਟ ਕਰਦੇ ਜਾਈਏ। ਮੇਰੇ ਕੋਲ ਤਕਰੀਬਨ ਮੈਂ ਆਪ ਇਹਨੂੰ ਲੁੱਕ ਆਫਟਰ ਕਰਦੇ ਨੂੰ ਮੈਂ ਸੈਂਤੀ ਕੁ ਸਾਲਾਂ ਤੋਂ ਤਾਂ ਮੈਂ ਹੀ ਕਰ ਰਿਹਾ। ਸਾਲ ਕੁ ਦਾ ਹੋਊਗਾ ਜਦੋਂ ਲਿਆਂਦਾ ਸੀ ਮੈਂ।
ਜਦੋਂ ਸਾਲ ਦਾ ਸੀ ਉਦੋਂ ਲੈ ਕੇ ਆਉਂਦਾ ਸੀ ਤੇ ਅੱਜ ਇਹ ਅਠੱਤੀ ਸਾਲ ਦਾ ਹੋ ਗਿਆ,
ਹਾਂਜੀ ਹਾਂਜੀ, ਅਪਰੋਕਸੀਮੇਟ ਅਠੱਤੀ ਸਾਲ ਦਾ ਹੋ ਗਿਆ ਜੀ।
ਪਰ ਇਹਦਾ ਸਾਈਜ਼ ਇੰਨਾ ਹੀ ਆ।
ਇਹ ਬੌਨਸਾਈ ਆਰਟ ਹੈ ਜੀ। ਬੌਨਸਾਈ ਆਰਟ ਦੇ ਵਿੱਚ ਤੁਹਾਨੂੰ ਨਾ ਹਰੇਕ ਦਰਖਤ ਨੂੰ, ਜਿਹੜੇ ਵੀ ਆਮ ਦਰਖਤ ਹੁੰਦੇ ਨੇ, ਉਹਨਾਂ ਨੂੰ ਤੁਸੀਂ ਬਹੁਤ ਛੋਟੇ ਰੱਖ ਸਕਦੇ ਹੋ।
ਹਾਂ,
ਪੰਜਾਬੀ 'ਚ ਕਹਿ ਦਈਏ ਤਾਂ ਬੌਣੇ ਰੱਖ ਸਕਦੇ ਹੋ। ਅਤੇ ਉਹਨਾਂ ਦਾ ਫਾਇਦਾ ਇਹ ਹੁੰਦਾ ਕਿ ਤੁਹਾਡੇ ਕੋਲੇ, ਜਿਵੇਂ ਹੁਣ ਮੇਰੇ ਕੋਲ ਸਾਰੀ ਜਗ੍ਹਾ ਤੁਸੀਂ ਨੋਟ ਕੀਤੀ ਹੈ, ਬਹੁਤ ਘੱਟ ਹੈ, ਪਰ ਮੇਰੀ ਜਿਹੜੀ ਇੱਕ ਡਿਜ਼ਾਇਰ ਸੀ, ਇੱਛਾ ਸੀਗੀ ਕਿ ਹਰ ਕਿਸਮ ਦਾ ਪਲਾਂਟ ਹੈ, ਹਰ ਕਿਸਮ ਦਾ ਟਰੀ ਹੈ ਜਿਹੜਾ ਜਿਹੜਾ ਵੀ ਹੋਵੇ, ਪੰਜਾਬ ਦਾ ਤਾਂ ਹੋਵੇ ਹੀ ਹੋਵੇ, ਜੋ ਵੀ ਹੋਵੇ ਉਹ ਮੇਰੇ ਘਰੇ ਹੋਵੇ, ਪਰ ਮੈਨੂੰ ਤਾਂ ਬਹੁਤ ਕਿੱਲੇ ਚਾਹੀਦੇ ਸੀ।
ਘੱਟ ਆ। ਹਾਂਜੀ। ਹੂੰ
ਅਤੇ ਫਿਰ ਇਹ ਟੈਕਨੋਲੋਜੀ ਮੈਨੂੰ ਲੱਭੀ ਹੈ ਆਰਟ ਇੱਕ, ਅਤੇ ਇਹਨੂੰ ਸਿੱਖਿਆ ਮੈਂ। ਅਤੇ ਇਹਨਾਂ ਨੂੰ ਛੋਟੇ ਰੱਖਿਆ ਜਾਂਦਾ, ਬੌਣੇ ਰੱਖਿਆ ਜਾਂਦਾ।
ਹਾਂ
ਇੱਕ ਟਰੇ ਦੇ ਵਿੱਚ ਕੋਈ ਵੀ ਬੂਟਾ ਉਗਾਇਆ ਜਾਂਦਾ, ਜਿਹਨੂੰ ਸਾਰੀਆਂ ਦੇ ਸਾਰੇ ਜਿਹੜੀ ਉਹਦੇ ਕੁਆਲਿਟੀਜ਼ ਨੇ, ਗੁਣ ਨੇ ਜਿਹੜੇ, ਉਹ ਵੱਡਿਆਂ ਵਾਲੇ ਹੁੰਦੇ ਨੇ। ਇਹਨਾਂ ਨੂੰ ਫਰੂਟ ਵੀ ਉੱਦਾਂ ਹੀ ਲੱਗਦੇ ਨੇ, ਫੁੱਲ ਫਲ ਵੀ ਉੱਦਾਂ ਹੀ ਲੱਗਦੇ ਨੇ। ਇਹਨਾਂ ਦੇ ਪੱਤੇ ਵੀ ਜਿਹੜੇ ਨੇ ਬਿਲਕੁਲ ਹੈਲਦੀ, ਦੇਖੋ ਹੈਲਥ ਬਿਲਕੁਲ ਸਹੀ ਤੁਹਾਨੂੰ ਚਮਕਦੇ ਨਜ਼ਰ ਆਉਣਗੇ।
ਹੂੰ
ਅਤੇ ਇਹ ਸਾਰਾ ਕੁਛ ਅਸੀਂ ਇਹਨਾਂ ਨੂੰ ਪਾਲਣ ਲਈ ਇੱਕ ਟੈਕਨੀਕ ਜਿਹੜੀ ਆਰਟ ਆ ਉਹ ਬੌਨਸਾਈ ਵਰਤਦੇ ਹਾਂ।
ਜਿਵੇਂ ਉਹ ਤੁਸੀਂ ਦੱਸ ਰਹੇ ਸੀ ਕਿ ਇਹ ਉਹ ਵੇਲ ਹੁੰਦੀ ਆ, ਪਰ ਉਹ ਦਰਖਤ ਟਾਈਪ ਲੱਗੀ ਹੋਈ ਆ।
ਹਾਂਜੀ, ਇਹ ਇਹ ਬੋਗਨਵੇਲ ਹੈ ਜੀ। ਇਹਨੂੰ ਤੁਸੀਂ ਹੌਲੀ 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 ਮੋਲਡ ਕਰਕੇ ਇੱਕ ਟਰੀ ਬਣਾ ਸਕਦੇ ਹੋ। ਇਸੇ ਤਰ੍ਹਾਂ ਇਹ ਜਿਹੜਾ ਬੂਟਾ ਹੈ ਇਹ ਜੇਡ ਹੁੰਦਾ ਜੀ।
ਅੱਛਾ।
ਆਮ ਘਰਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਇਹਦੇ ਥੱਲੇ ਨੂੰ ਟਾਹਣੀਆਂ ਲਟਕਦੀਆਂ ਹੁੰਦੀਆਂ, ਅਤੇ ਇਹਨੂੰ ਆਪਾਂ ਪ੍ਰੋਪਰਲੀ ਜੇ ਆਪਾਂ ਮੇਨਟੇਨ ਕਰਦੇ ਜਾਈਏ ਤਾਂ ਇੱਕ ਦਰਖਤ ਦਾ ਰੂਪ ਲੈ ਸਕਦਾ ਹੈ।
ਹਾਂ,
ਉਹਦੇ ਲਈ ਇਹਨੂੰ ਟ੍ਰੇਨਿੰਗ ਦੇਣੀ ਪੈਂਦੀ ਹੈ ਜੀ। ਤਿੰਨ ਇਹਦੇ ਸਟੈਪ ਹੁੰਦੇ ਨੇ ਮੇਜਰ ਜਿਹੜੇ ਬਾਂਸ।
ਇਹਨੂੰ ਟ੍ਰੇਨਿੰਗ ਦੇਣੀ ਪੈਂਦੀ ਆ।
ਹਾਂਜੀ, ਸਾਰੇ ਬੂਟੇ ਟ੍ਰੇਨ ਅੰਡਰ ਟ੍ਰੇਨਿੰਗ ਨੇ। ਜਦੋਂ ਫਾਈਨਲ ਹੋ ਜਾਂਦੇ ਨੇ ਉਦੋਂ ਇਹਨਾਂ ਦੀਆਂ ਤਾਰਾਂ ਖੋਲ੍ਹਤੀਆਂ ਜਾਂਦੀਆਂ ਨੇ, ਅਦਰਵਾਈਜ਼ ਇਹਨੂੰ Wiring ਕਰਕੇ ਜਾਂ ਕਿਸੇ ਵੀ ਤਰੀਕੇ ਨਾਲ। ਆਹ ਦੇਖੋ, ਜਿਸ ਤਰ੍ਹਾਂ ਮੈਂ ਆਹ ਸਟਿੱਕ 'ਤੇ ਫਿੱਟ ਕੀਤੀ ਹੈ ਤਾਂ ਕਿ ਇਹਦੀ ਜਿਹੜੀ ਟਾਹਣੀ ਇਸ ਤਰ੍ਹਾਂ ਰਹੇ।
ਹਾਂ,
ਇਹਨੂੰ ਥੋੜ੍ਹਾ ਜਿਹਾ ਇੱਥੇ ਤਾਰਾਂ ਬੰਨੀਆਂ ਹੋਈਆਂ ਨੇ। ਇਹ ਤਾਰ ਬੰਨ੍ਹਣ ਦਾ ਮੀਨਿੰਗ ਹੈ ਟ੍ਰੇਨਿੰਗ ਦੇਣੀ। ਟ੍ਰੇਨਿੰਗ ਇਹ ਹੁੰਦੀ ਹੈ ਕਿ ਇਹਦੀਆਂ ਟਾਹਣੀਆਂ ਦਰਖਤ ਦੀ ਤਰ੍ਹਾਂ ਹੋ ਜਾਣ। ਹੁਣ ਆਹ ਆਹ ਇੱਕ ਨੋਰਮਲ ਟਰੀ ਆ, ਇਹੀ ਪਿਲਕਣ ਹੈ,
ਅੱਛਾ ਅੱਛਾ। ਆਹ ਕਿਹੜਾ ਕਿਹੜਾ ਦਰਖਤ ਹੋਇਆ ਜੀ?
ਇਹ ਪਿਲਕਣ ਹੈ ਜੀ।
ਹਾਂ, ਇਹ ਪਿਲਕਣਾ।
ਹਾਂਜੀ, ਆਮ ਆਪਣੇ ਪੰਜਾਬ ਦਾ ਨੇਟਿਵ ਹੈ, ਨਾਰਥ ਨਾਰਥ ਇੰਡੀਆ ਦਾ।
ਹਾਂ
ਅਤੇ ਇਹਦੇ ਵਿੱਚ ਇਹਨੂੰ ਸੀਗਾ ਕਿ ਇਹਦੀਆਂ ਟਾਹਣੀਆਂ ਇੱਦਾਂ ਜਾਣਗੀਆਂ ਸਿੱਧੀਆਂ।
ਹਾਂ
ਹੁਣ ਇਹਨੂੰ ਮੈਂ ਲੋ ਜਿਹੜੀ ਦਿੱਖ ਦੇਣੀ ਆ ਉਹ ਬਹੁਤ ਵੱਡੇ ਦਰਖਤ ਦੀ ਦੇਣੀ ਹੈ।
ਹੂੰ
ਇਹ ਵੀ ਹੈਗਾ ਤਕਰੀਬਨ ਸੋਲਾਂ ਸਤਾਰਾਂ ਸਾਲ ਪੁਰਾਣਾ, ਪਰ ਇਹਨੂੰ ਹੌਲੀ ਹੌਲੀ ਇਹਦੀ Pruning, ਆਹ ਵਰਡ ਆ ਜਿਹੜਾ ਅਸੀਂ ਕਟਿੰਗ ਨਹੀਂ ਕਹਿੰਦੇ ਇਹਨੂੰ, ਇਹਨੂੰ Pruning ਕਹਿੰਦੇ ਆ।
ਹਾਂ
Pruning ਦਾ ਮੀਨਿੰਗ ਹੁੰਦਾ ਕਿ ਤੁਸੀਂ ਥੋੜ੍ਹਾ ਥੋੜ੍ਹਾ ਉਹਨੂੰ ਕੱਟਣਾ। ਜਿਸ ਤਰ੍ਹਾਂ ਇਹ ਇੱਕ ਮੈਡਾਗਾਸਕਰ ਦਾ ਪਲਾਂਟ ਹੈ।
ਹੂੰ।
ਇਹਦੇ 'ਚ ਜਿੱਦਾਂ ਨਵੀਂ ਬ- ਨਵੀਂ ਟਾਹਣੀ ਨਿਕਲ ਰਹੀ ਹੈ ਇਹ।
ਹਾਂ ਜੀ।
ਜੇ ਮੈਂ ਇਹਨਾਂ ਨੂੰ ਛੱਡ ਦੂੰਗਾ ਤਾਂ ਇਹ ਲੰਬੀਆਂ ਲੰਬੀਆਂ ਹੋ ਜਾਣਗੀਆਂ, ਇਸ ਤਰ੍ਹਾਂ ਭੈੜੀਆਂ ਲੱਗਣਗੀਆਂ, ਫਿਰ ਇਹਦੀ ਸ਼ਕਲ ਨਹੀਂ, ਝਾੜੀ ਬਣ ਜਾਏਗੀ।
ਅੱਛਾ ਜੀ।
ਫਿਰ ਇਹਨੂੰ ਹੌਲੀ ਹੌਲੀ ਇਸ ਤਰ੍ਹਾਂ ਪ੍ਰੁੰਨ ਕਰ ਦਿੰਦੇ ਹਾਂ।
ਹੂੰ।
ਇਹਨੂੰ Pruning ਕਹਿੰਦੇ ਆਪਾਂ। ਤੇ ਇਹ Pruning ਆ ਜਿਹੜੀ, ਇਹਨੂੰ ਇਹਦੇ ਹੈਲਥ ਦੇ ਵਾਸਤੇ ਵਧੀਆ। ਦੇਖਣ ਨੂੰ ਕਰੂਐਲਟੀ ਜਾਂ ਜ਼ੁਲਮ ਲੱਗਦਾ ਹੈ, ਪਰ ਤੁਸੀਂ ਇਹ ਦੇਖੋ ਕਿ ਇੱਕ ਟਾਹਣੀ ਤੋਂ ਜਦੋਂ ਅਸੀਂ ਇਹਨੂੰ ਕੱਟ ਕਰਦੇ ਹਾਂ, ਟਰੀਜ਼ ਦੀ ਜਾਂ ਪਲਾਂਟਸ ਦੀ ਨੇਚਰ ਹੁੰਦੀ ਹੈ ਕਿ ਜੇ ਤੁਸੀਂ ਉਹਨੂੰ ਪ੍ਰੂਨ ਕਰਦੇ ਹੋ ਤਾਂ ਉਹ ਮਲਟੀਪਲਾਈ ਹੁੰਦਾ, ਉਹਦੀਆਂ ਟਾਹਣੀਆਂ ਵੱਧਦੀਆਂ ਨੇ, ਉੱਤੇ ਫਰੂਟ ਫਲ ਜਿਹੜਾ ਸਭ ਤੋਂ ਵੱਧ ਲੱਗਣਾ ਸ਼ੁਰੂ ਹੋ ਜਾਂਦਾ।
ਜ਼ੁਲਮ ਲੱਗਦਾ ਬਿਲਕੁਲ। ਹੂੰ। ਅੱਛਾ ਜੀ।
ਦੂਸਰਾ ਜਿਹੜੀ ਇਹਦੀ ਮੈਚੁਰਿਟੀ ਹੈ ਉਹ ਹੋਰ ਵਧਣੀ ਸ਼ੁਰੂ ਹੋ ਜਾਂਦੀ ਹੈ।
ਆ ਆ ਭਾਜੀ, ਆ ਵੀ ਮੈਨੂੰ ਲੱਗਦਾ ਪੰਜਾਬ ਦੀ ਹੈ, ਬਰੋਟਾ ਹੈ, ਬੋਹੜ।
ਇਹ ਪੰਜਾਬ ਦਾ ਬੋਹੜ ਹੈ ਜੀ, ਬਰੋਟਾ ਕਹਿੰਦੇ ਆ, ਤੇ ਇਹ ਵੀ ਕਾਫੀ ਏਜਡ ਆ।
ਹਾਂ
ਇਸ ਤਰ੍ਹਾਂ ਤੁਸੀਂ ਗੁੱਗਲ ਦੀ ਧੂਫ ਆਮ ਤੌਰ 'ਤੇ ਸੁਣੀ ਹੋਣੀ ਹੈ, ਤੇ ਇਹ ਉੜੀਸਾ ਜਾਂ ਆਂਧਰਾ ਸਾਈਡ 'ਤੇ ਟਰੀ ਹੁੰਦੇ ਨੇ।
ਹਾਂ, ਗੁੱਗਲ ਦੀ ਧੂਫ, ਹਾਂਜੀ।
ਇਹ ਮੈਂ ਇੱਥੇ ਪਾਲਿਆ ਹੈ ਜੀ, ਇਹ ਗੁੱਗਲ ਹੈ। ਤੇ ਇਹ ਇਹ ਤਕਰੀਬਨ ਹੋਊਗਾ ਜੀ ਤੇਰਾਂ ਕੁ ਸਾਲਾਂ ਦਾ ਇਹ ਵਾਲਾ।
ਇਹ ਕਿੰਨੇ ਕਿੰਨੀ ਉਮਰ ਹੋਊ ਇਹਨਾਂ ਦੀ? ਅੱਛਾ, ਇਹ ਤੇਰਾਂ ਸਾਲਾਂ ਦਾ ਆ। ਇਹਨੂੰ ਮੈਂ ਫੜ ਸਕਦਾ?
ਹਾਂਜੀ, ਬਿਲਕੁਲ ਬਿਲਕੁਲ ਸਰ।
ਹਾਂਜੀ। ਇਹ ਦੇਖੋ ਜੀ, ਗੁੱਗਲ ਜਿਹੜੀ ਤੁਸੀਂ ਉੜੀਸਾ ਸਾਈਡ ਦੇਖਦੇ ਹੋ, ਇਹ ਮੇਰੇ ਹੱਥ ਦੇ ਵਿੱਚ ਤੇਰਾਂ ਸਾਲਾਂ ਦੀ ਉਮਰ ਹੈ ਇਹਨਾਂ ਦੀ।
ਹਾਂਜੀ, ਇਹ ਮਤਲਬ ਇਹਦੀ ਗੂੰਦ ਤੋਂ ਜਿਹੜੀ ਉਹ ਗੁੱਗਲ ਬਣਦੀ ਹੈ।
ਹਾਂਜੀ, ਆ ਰੱਖ ਲਓ ਜਰਾ।
ਜੇ ਤੁਸੀਂ ਇਹਦੀ ਸਮੈਲ ਦੇਖੋਗੇ ਤਾਂ ਇਹ ਸਮੈਲ ਆਲਮੋਸਟ ਉਹੀ ਹੁੰਦੀ ਹੈ ਜੋ ਗੁੱਗਲ ਦੀ ਹੁੰਦੀ ਹੈ। ਇਸੇ ਤਰ੍ਹਾਂ ਇਹ ਜਿਹੜੇ ਨੇ ਕੁਝ ਫਰੈਗਰੈਂਟ ਟਾਈਪ ਦੇ ਬਾਹਰਲੇ ਨੇ ਜਿਹੜੇ, ਉਹਨਾਂ ਦੀ ਫਰੈਗਰੈਂਸ ਡਿਫਰੈਂਟ ਹੁੰਦੀ ਹੈ।
ਹਾਂ,
ਇਹ ਬਹੁਤ ਮਤਲਬ ਵਾਤਾਵਰਨ ਨੂੰ ਸੁਗੰਧੀ ਵੀ ਜਿਹੜੀ ਉਹ ਪ੍ਰਦਾਨ ਕਰਦੇ ਰਹਿੰਦੇ ਨੇ।
ਨਹੀਂ ਬਿਲਕੁਲ, ਹਾਂ, ਇਹਦੇ ਵਿੱਚ ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਜੇ ਮੈਂ ਦੇਖਾਂ ਤਾਂ।
ਹਾਂਜੀ,
ਤੇ ਇਹ ਇਹਦੀ ਉਮਰ ਕਿੰਨੀ ਹੋਊ ਜੀ?
ਇਹ ਵੀ ਹੈਗਾ ਜੀ ਤਕਰੀਬਨ ਚੌਦਾਂ ਤੋਂ ਸੋਲਾਂ ਸਾਲ ਦੇ ਵਿੱਚ ਵਿੱਚ ਹੋਊਗਾ।
ਚੌਦਾਂ ਤੋਂ ਸੋਲਾਂ ਸਾਲ।
ਹਾਂਜੀ, ਉਦੋਂ ਤਾਂ ਬਹੁਤ ਛੋਟਾ ਸੀ ਜੀ, ਮੈਂ ਬਿਲਕੁਲ ਛੋਟਾ ਜਿਹਾ ਕਿਤੋਂ ਮਤਲਬ ਛੱਪੜੀ ਜਿਹੀ ਦੇ ਕੰਢੇ ਪੱਟ ਕੇ ਲਿਆਂਦਾ ਸੀ ਜਿਹੜਾ, ਕਿਉਂਕਿ ਆਪ ਨਹੀਂ ਨਾ ਉੱਗਦੇ, ਇਹ ਪੰਛੀ ਬਿੱਠਾਂ ਕਰਕੇ ਉਗਾਉਂਦੇ ਜਦੋਂ ਨੂੰ, ਉਹਦੇ ਹਿਸਾਬ ਨਾਲ ਹੀ ਜਰਮੀਨੇਟ ਹੁੰਦਾ, ਵੈਸੇ ਹੁੰਦਾ ਨਹੀਂ ਹੈ।
ਇਹ ਜਦੋਂ ਆਇਆ ਸੀ ਕਿੰਨੇ ਸਾਲ ਦਾ ਸੀ? ਹਾਂ, ਕਿੰਨੇ ਤਰ੍ਹਾਂ ਦੇ ਉਰੇ ਪਲਾਂਟ ਪਏ ਹੋਣਗੇ ਭਾਜੀ?
ਮੇਰੇ ਕੋਲ ਤਕਰੀਬਨ ਪਚਵੰਜਾ ਸੱਠ ਕਿਸਮਾਂ ਹੈਗੀਆਂ ਨੇ, ਤੇ ਉਹਨਾਂ ਦੇ ਅਲੱਗ-ਅਲੱਗ ਜਿਵੇਂ ਫਾਈਕਸ ਦੇ ਹੀ ਪੰਦਰਾਂ ਵੀਹ ਨੇ, ਇਸੇ ਤਰ੍ਹਾਂ ਗੁੱਗਲ ਦੇ ਦਸ ਬਾਰਾਂ ਨੇ, ਪਿਲਕਣ ਦੇ ਨੇ, ਇੱਕ ਇਸ ਤਰ੍ਹਾਂ ਰੇਅਰ ਪਲਾਂਟ ਨੇ ਜਿੱਦਾਂ ਫਲਾਹੀ ਤੁਸੀਂ।
ਹਾਂ ਭਾਈ, ਆਹ ਆ ਲੀਚੀ ਕੀ ਲੱਗੀ ਹੈ? ਲੀਚੀ ਲੱਗੀ ਹੈ?
ਇਹ ਚੀਕੂ ਨੇ ਜੀ।
ਚੀਕੂ, ਸੌਰੀ ਮਾਫ ਕਰਨਾ, ਹਾਂ ਚੀਕੂ ਲੱਗੇ ਹੋਏ ਨੇ ਇਹ।
ਹਾਂ ਹਾਂਜੀ, ਚੀਕੂ ਹੈ। ਦੇਖੋ, ਇਹਦਾ ਇੱਕ ਟਰੀ ਦਾ ਸਿਰਫ ਸਾਈਜ਼ ਐਡਾ ਹੀ ਹੈ। ਇਹਦੇ ਤੋਂ ਅਸੀਂ ਤਕਰੀਬਨ ਤਕਰੀਬਨ ਅੱਸੀ ਪਚਾਸੀ ਚੀਕੂ ਜਿਹੜੇ ਆ ਉਹ ਹੁਣ ਤੱਕ ਇੰਜੋਏ ਕਰ ਚੁੱਕੇ ਆ।
ਹਾਂ
ਕਾਫੀ ਪੁਰਾਣਾ ਹੈਗਾ ਔਰ ਸਾਈਜ਼ ਦੇਖੋ ਬਿਲਕੁਲ ਕੋਈ ਛੋਟਾ ਮੋਟਾ ਨਹੀਂ ਹੁੰਦਾ। ਦਰਖਤ
ਨਾ ਬਿਲਕੁਲ, ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਨੇੜੇ ਤੋਂ ਦਿਖਾਣਾ, ਦੇਖੋ ਸਾਈਜ਼ ਵੀ ਦੇਖੋ ਬਾਈ।
ਦਰਖਤ ਭਾਵੇਂ ਜਿੰਨਾ ਮਰਜ਼ੀ ਛੋਟਾ ਹੋਵੇ, ਪਰ ਇਹਨਾਂ ਦੇ ਫਰੂਟਸ ਜਿਹੜੇ ਹੁੰਦੇ ਨੇ ਉਹ ਬਿਲਕੁਲ ਉਸੇ ਸਾਈਜ਼ ਦੇ ਹੁੰਦੇ ਨੇ।
ਹਾਂ
ਔਰ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਕਿ ਇਹ ਦਰਖਤ ਦੇ ਉੱਤੇ ਪੱਕਦੇ, ਅਸੀਂ ਆਰਟੀਫਿਸ਼ੀਅਲੀ ਇਹਨੂੰ ਕਿਸੇ ਤਰੀਕੇ ਨਹੀਂ ਪਕਾਉਂਦੇ, ਤੇ ਉਹਦਾ ਜਿਹੜਾ ਟੇਸਟ ਹੈ ਉਹ ਬਿਲਕੁਲ ਹੀ ਡਿਫਰੈਂਟ ਆ।
ਹੂੰ
ਆਮ ਤੁਸੀਂ ਜਿਹੜਾ ਦੇਖੋਗੇ ਬਹੁਤ ਹੀ ਜ਼ਿਆਦਾ, ਤੁਹਾਨੂੰ ਮੈਂ ਟੇਸਟ ਕਰਾਉਂਗਾ ਜੀ, ਉਹ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਹੈ ਇਹਨਾਂ ਦਾ।
ਇਹਦਾ ਟੇਸਟ ਵਾਈਜ਼ ਵੀ ਐਨ ਸਹੀ ਹੋਊਗਾ।
ਅਤੇ ਇਹਨਾਂ ਦਾ ਇਹੀ ਬੈਨੀਫਿਟ ਹੈ ਕਿ ਤੁਸੀਂ ਆਪਣੀ ਦੇਖ ਰੇਖ 'ਚ ਰੋਜ਼ ਇਹਨਾਂ 'ਤੇ ਹੱਥ ਫੇਰੀ ਕਰਦੇ ਆ, ਨਾ ਕੋਈ ਇਹ 'ਤੇ ਇਨਸੈਕਟ ਜਾਂ ਜਿਹੜੇ ਉਹ ਕੀਟ ਪਤੰਗੇ ਆਉਂਦੇ ਆ, ਉਹਨਾਂ ਤੋਂ ਬਚਾਅ ਰਹਿੰਦਾ।
ਹਾਂ। ਹੂੰ
ਦੂਸਰਾ ਨਾ ਕੋਈ ਖਾਦ ਆ, ਨਾ ਕੋਈ ਸਪਰੇਅ ਹੈ ਜੀ, ਇਸ ਤਰ੍ਹਾਂ ਦਾ ਇਹ ਪਾਲਣਾ ਪੈਂਦਾ।
ਇਹਨਾਂ ਇਹਨਾਂ ਉੱਤੇ ਕੀ ਖਾਦ ਸਪਰੇਅ ਕੁਛ ਵੀ ਨਹੀਂ ਕਰਦੇ?
ਨਹੀਂ ਜੀ, ਇਹਨਾਂ 'ਤੇ ਕੋਈ ਕੈਮੀਕਲ ਨਹੀਂ ਜ਼ਿਆਦਾ ਕਰਦੇ ਜੀ ਬਿਲਕੁਲ ਵੀ। ਇਹਨਾਂ 'ਤੇ ਨੋਰਮਲ ਜਿਹੜੀਆਂ ਜਿਵੇਂ ਸਰ੍ਹੋਂ ਦੀ ਖਲ ਹੈ ਅਤੇ ਜਾਂ ਜਿਹੜੇ ਪੱਤਿਆਂ ਤੋਂ ਬਣਾਈਆਂ ਹੋਈਆਂ ਖਾਦਾਂ ਨੇ, ਉਹ ਯੂਜ਼ ਕਰਦੇ ਹਾਂ, ਮੈਕਸੀਮਮ ਉਹੀ ਯੂਜ਼ ਕਰਦੇ ਹਾਂ।
ਹਾਂ, ਉਹ ਯੂਜ਼ ਕਰਦੇ ਆ। ਕਿੰਨਾ ਸਮਾਂ ਦਿੰਦੇ ਹੋ ਤੁਸੀਂ ਰੋਜ਼ ਇਹਨਾਂ ਨੂੰ?
ਮੈਨੂੰ ਗਰਮੀਆਂ ਦੇ ਵਿੱਚ ਜਦੋਂ ਭਰ ਗਰਮੀ ਹੋ ਗਈ ਹੁਣ ਜਿਵੇਂ, ਅਤੇ ਉਹਦੇ ਵਿੱਚ ਮੈਨੂੰ ਤਕਰੀਬਨ ਸਵੇਰੇ ਢਾਈ ਕੁ ਘੰਟੇ ਤਾਂ ਪਾਣੀ ਪਾਉਣ ਨੂੰ ਹੀ ਲੱਗ ਜਾਂਦੇ ਨੇ ਸਾਰਿਆਂ ਨੂੰ।
ਹੂੰ ਢਾਈ ਘੰਟੇ।
ਹਾਂਜੀ, ਦੋ ਹਜ਼ਾਰ ਤੋਂ ਵੱਧ ਮੇਰੇ ਕੋਲ ਇਹ ਪਲਾਂਟਸ ਹੋਣਗੇ, ਗਿਣੇ ਨਹੀਂ ਪ੍ਰੋਪਰ।
ਹੂੰ
ਅਤੇ ਉਹ ਛੋਟੇ ਵੱਡੇ ਪੋਟ, ਕਈ ਬਹੁਤ ਛੋਟੇ ਨੇ, ਕਈ ਬਹੁਤ ਵੱਡੇ ਨੇ, ਤਾਂ ਇਹਨਾਂ ਦੇ ਵਿੱਚ ਉਨਾ ਕੁ ਪਾਣੀ ਢੰਗ ਨਾਲ ਪਾਉ।
ਇਹਨੂੰ ਵੀ ਫਿਰ ਆਹ ਟ੍ਰੇਨਿੰਗ ਦਿੱਤੀ ਜਾ ਰਹੀ ਆ। ਦੇਖੋ ਜੀ, ਆਹ ਆਹ ਡੰਡਾ ਲਾਇਆ ਹੋਇਆ ਵਿਚਾਲੇ ਇਹ।
ਹਾਂਜੀ, ਇਹ ਹਾਂਜੀ, ਨਾਲ ਵਾਇਰ ਬੰਨ੍ਹ ਕੇ ਇਹਨੂੰ, ਮਤਲਬ ਜਦੋਂ ਤੱਕ ਇਹ ਆਪਣੀ ਉਹਦੇ 'ਤੇ ਤਣੇ 'ਤੇ ਨਹੀਂ ਖੜ੍ਹ ਜਾਂਦਾ, ਉਦੋਂ ਤੱਕ ਇਹਦੇ 'ਤੇ ਰਹੂਗਾ।
ਹਾਂ,
ਉਦੋਂ ਤੱਕ ਇਹਨੂੰ ਮੈਂ ਨਾਲ ਦੀ ਨਾਲ ਪ੍ਰੂਨ ਕਰਦਾ ਜਾਊਂਗਾ ਅਤੇ ਇਸ ਤਰ੍ਹਾਂ ਇਹ ਵੀ ਇੱਕ ਟਰੀ ਦੀ ਸ਼ੇਪ ਲੈ ਰਿਹਾ, ਬਾਅਦ 'ਚ ਇਹ ਟਰੀ ਬਣ ਜਾਏਗਾ।
ਬਾਅਦ ਚ ਇਹ ਟਰੀ ਬਣ ਜਾਏਗਾ।
ਹਾਂਜੀ, ਤਕਰੀਬਨ
ਬਾਈ ਇਨ ਫਿਊਚਰ ਇਹਦਾ ਕੀ ਫਾਇਦਾ ਆ?
ਇਹਨਾਂ ਦਾ ਫਾਇਦਾ ਇਹ ਹੈ ਜੀ ਸਭ ਤੋਂ ਵੱਡਾ, ਦੇਖੋ ਤੁਸੀਂ ਸੜਕ ਬਣ ਗਈ ਕਿਤੇ, ਤੁਸੀਂ ਚਾਰ ਸੌ ਗਜ ਦਾ ਪਲਾਟ ਲੈ ਲੈਂਦੇ ਹੋ, ਉਹ 'ਚ ਦਸ ਗਿਆਰਾਂ ਦਰਖਤ ਲੱਗੇ ਹੋਏ ਨੇ।
ਹਾਂ
ਉਹ ਦਰਖਤ ਜਿਹੜੇ ਕਈ ਜਿਵੇਂ ਕਹ ਲਓ ਆਪਾਂ ਫਲਾਹੀ ਦਾ ਦਰਖਤ ਤੁਹਾਡੇ ਲੱਗਿਆ ਹੋਇਆ, ਅਤੇ ਉਹ ਫਲਾਹੀਆਂ ਜਿਹੜੀਆਂ ਪੰਜਾਬ ਦੇ ਵਿੱਚ ਦੇਖਣ ਨੂੰ ਹੁਣ ਕਿਤੇ ਨਹੀਂ ਲੱਭਦੀਆਂ।
ਹੂੰ
ਬਹੁਤ ਸਾਰੇ ਦਰਖਤ ਇਹੋ ਜਿਹੇ ਨੇ ਜਿਹੜੇ ਖਤਮ ਹੋ ਚੁੱਕੇ ਆਲਮੋਸਟ, ਆਪਾਂ ਨੂੰ ਮਸਾਂ ਹੀ ਕਿਤੇ ਦੇਖਣ ਨੂੰ ਮਿਲਦੇ ਆ। ਇਹ ਉਹਨਾਂ ਦੀਆਂ ਜਿਉਂਦੀਆਂ ਜਾਗਦੀਆਂ ਨਸਲਾਂ ਬਚੀਆਂ ਹੋਈਆਂ ਨੇ ਜੀ। ਤੁਹਾਨੂੰ ਜਦੋਂ ਦਿਲ ਕਰੇ, ਤੁਸੀਂ ਇੱਕ ਤੁਹਾਡੇ ਕੋਲ ਜਗ੍ਹਾ ਬਣਦੀ ਹੈ ਤਾਂ ਤੁਸੀਂ ਇੱਕ ਏਅਰ ਲੇਅਰਿੰਗ ਟੈਕਨੀਕ ਆ, ਇਹਨੂੰ ਏਅਰ ਲੇਅਰਿੰਗ ਟੈਕਨੀਕ ਦੇ ਨਾਲ ਇੱਥੇ ਜੜ੍ਹਾਂ ਉੱਗ ਆਉਣਗੀਆਂ ਇਹਦੇ 'ਚ।
ਹੂੰ
ਇਹਨੂੰ ਇੱਥੋਂ ਕੱਟ ਕੇ ਤੁਹਾਡਾ ਟਰੀ ਪ੍ਰੋਪਰ ਦੁਬਾਰਾ ਬਣ ਗਿਆ ਨਾ, ਜ਼ਮੀਨ 'ਚ ਲਾ ਦਿਓ।
ਹੁਣ ਜ਼ਮੀਨ ਚਲਾ ਦੋ।
ਹਾਂਜੀ, ਮਤਲਬ ਇਹ ਛੋਟਿਆਂ ਤੋਂ ਤੁਸੀਂ ਉਹਦੀ ਟਾਹਣੀ ਤੋਂ ਦੁਬਾਰਾ ਬਣਾ ਕੇ ਜਦੋਂ ਮਰਜ਼ੀ ਹੋਰ ਦਰਖਤ ਲਾ ਸਕਦੇ ਹੋ। ਮੈਂ ਇਸ ਤਰ੍ਹਾਂ ਦੇ ਕਾਫੀ ਸਾਰੇ ਦਰਖਤ ਜਿਹੜੇ ਨੇ ਬਾਹਰ ਵੀ ਅਤੇ ਕਾਲਜ ਦੇ ਵਿੱਚ ਵੀ ਲਗਾਏ ਹੋਏ ਨੇ ਇਹਨਾਂ ਤੋਂ ਬਣਾ ਬਣਾ ਕੇ।
ਆਹ ਪਿੱਪਲ ਪਿਆ ਹੈ ਜੀ।
ਇਹ ਬਹੁ ਇਹ ਬੰਗਾਲੀ ਪਿੱਪਲ ਹੈ ਜੀ ਸਾਡੇ।
ਅੱਛਾ, ਇਹ ਬੰਗਾਲੀ ਪਿੱਪਲ ਆ।
ਹਾਂਜੀ, ਆਪਣੇ ਪਿੱਪਲ ਅਤੇ ਇਸ ਪਿੱਪਲ 'ਚ ਫਰਕ ਹੁੰਦਾ ਜੀ।
ਹਾਂ
ਇਹਦੀ ਦੇਖੋ ਆਹ ਪੱਤੇ ਦੀ ਜਿਹੜੀ ਦਿੱਖ ਹੈ ਹੋਰ ਹੈ ਅਤੇ ਸਾਡੇ ਪਿੱਪਲ ਦੀ ਆਹ ਹੁੰਦੀ ਹੈ।
ਹਾਂ, ਇਹ ਸਾਈਡਾਂ ਤੋਂ ਮਤਲਬ ਇਹ ਥੋੜਾ ਜਿਹਾ, ਹਾਂ, ਬਹੁਤ ਫਰਕ ਆਇਆ ਇਹਦਾ।
ਹਾਂਜੀ
ਅੱਛਾ, ਉਹ ਪਿੱਪਲ ਉਹ ਵੀ ਉਹੀ ਆ ਜਿਵੇਂ ਛੋਟਾ ਜਿਹਾ ਪਿੱਪਲ ਆ।
ਹਾਂਜੀ, ਉਹ ਵੀ ਬੌਨਸਾਈ ਆ, ਉਹ ਵੀ ਕਾਫੀ ਪੁਰਾਣਾ ਹੈ, ਕਿਉਂਕਿ ਮੈਨੂੰ ਮਜਬੂਰਨ ਬੌਨਸਾਈ ਦੇ ਵਿੱਚ ਹੀ ਰਹਿਣਾ ਪਿਆ, ਜਗ੍ਹਾ ਘੱਟ ਹੈ, ਪਰ ਮੇਰੇ ਜਿਹੜੇ ਸਪੀਸੀਜ਼ ਨੇ ਉਹ ਹੋਣੀਆਂ ਚਾਹੀਦੀਆਂ ਨੇ, ਇਹਨਾਂ ਨੂੰ ਜਿਉਂਦੇ ਵੀ ਰੱਖਣਾ ਔਰ ਬਹੁਤ ਲੰਬੀਆਂ ਲੰਬੀਆਂ ਉਮਰਾਂ ਦਾ।
ਇਹ ਇਹ ਇੱਧਰ ਨੂੰ ਕਾਹਤੇ ਬਣ ਗਿਆ ਜੀ ਇਹ?
ਇਹਦੀ ਇੱਕ ਇਹਨਾਂ ਦੇ ਬਹੁਤ ਸਾਰੇ ਨਾ ਉਹ ਹੁੰਦੀਆਂ ਨੇ ਸ਼ੇਪਸ, ਇਹਨੂੰ ਸਲੰਟਿੰਗ ਕਹਿ ਦਿੰਦੇ ਆ, ਕੇਸਕੇਟ ਕਹਿ ਦਿੰਦੇ ਆ, ਹੈ ਨਾ।
ਹਾਂ
ਇਹ ਇਸ ਤਰ੍ਹਾਂ ਪਿਆ ਅਤੇ ਡਰਾਇੰਗ ਰੂਮ 'ਚ ਰੱਖਿਆ ਜਾਂਦਾ ਆਮ ਤੌਰ 'ਤੇ ਦੋ ਦੋ ਚਾਰ ਚਾਰ ਦਿਨਾਂ ਲਈ, ਇਹ ਪ੍ਰੈਜੈਂਟ ਕੀਤਾ ਜਾਂਦਾ।
ਹੂੰ
ਇਹ ਵੀ ਤਕਰੀਬਨ ਚੌਦਾਂ ਪੰਦਰਾਂ ਸਾਲਾਂ ਪੁਰਾਣਾ ਆ।
ਚੌਦਾਂ ਪੰਦਰਾਂ ਸਾਲ ਦਾ ਹੋਊਗਾ ਇਹ।
ਹਾਂਜੀ, ਆਹ ਦੇਖੋ, ਇਹਦੀਆਂ ਵੀ ਏਰੀਅਲ ਰੂਟਸ ਨੂੰ ਮੈਂ ਇੱਦਾਂ ਸੈੱਟ ਕਰਕੇ ਇੱਥੇ ਹੀ ਲਗਾ ਲਿਆ।
ਇਹ ਕੰਪੀਟੀਸ਼ਨ ਹੁੰਦੇ ਨੇ ਇਹਨਾਂ ਦੇ ਜੀ, ਜਿਹੜੇ ਇੰਡੀਆ ਲੈਵਲ 'ਤੇ, ਵੈਸੇ ਤਾਂ ਇੰਟਰਨੈਸ਼ਨਲ ਲੈਵਲ 'ਤੇ ਚੱਲਦੇ ਨੇ ਪਲਾਂਟਸ, ਅਤੇ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਨੇ ਇਹਦੇ ਸਟਾਈਲਸ ਹੁੰਦੇ ਨੇ।
ਹੂੰ ਹੂੰ ਇਹਦੇ ਸਟਾਈਲ ਹੁੰਦੇ ਨੇ ਬਾਈ। ਬਾਈ ਫੇਰ ਵੀ ਜਦੋਂ ਤੁਸੀਂ ਇਹ ਕੰਮ ਸ਼ੁਰੂ ਕਰਨ ਲੱਗੇ ਸੀ ਤਾਂ ਸੋਚਿਆ ਸੀ ਇੰਨਾ ਵੱਡਾ ਪਰਿਵਾਰ ਹੋ ਜਾਊਗਾ ਤੁਹਾਡਾ ਇਹ?
ਨਹੀਂ ਮੈਂ ਨਹੀਂ, ਇਹ ਤਾਂ ਮੈਂ ਹੁਣ ਵੀ ਜਿੱਦਾਂ ਕੱਲ੍ਹ ਵੀ ਘਰੇ ਵੀ ਕਈ ਵਾਰੀ ਹੁੰਦਾ ਰਹਿੰਦਾ, ਜਾਂ ਕਹਿੰਦੇ ਰਹਿੰਦੇ ਨੇ ਤੁਸੀਂ ਵੀ ਜਿਹੜਾ ਹੈਗਾ ਇੰਨਾ ਖਲਾਰਾ ਪਾਇਆ ਹੋਇਆ ਕਿਤੇ ਤੁਰਨ ਫਿਰਨ ਜੋਗੀ ਜਗ੍ਹਾ ਨਹੀਂ ਛੱਡੀ ਹੈ।
ਹੂੰ
ਪਰ ਮੇਰਾ ਹੁੰਦਾ ਮੈਂ ਇਸ ਵਾਰ ਨਾ ਪੰਜ ਛੇ ਘਟਾ ਦੇਣੇ ਆ, ਦਸ ਉੱਥੇ ਦਰਖਤਾਂ ਨੂੰ ਉੱਥੇ ਲਾ ਦੇਣਾ। ਦੇਖੋ ਕਿੱਡੀ ਵੱਡੀ ਕਿੱਕਰ ਹੈ, ਅਤੇ ਇਹਨੂੰ ਮੈਂ ਕਹੂੰਗਾ ਵੀ ਚਲੋ ਉੱਥੇ ਲਾ ਆਊਂਗਾ ਸੜਕ 'ਤੇ।
ਅੱਛਾ, ਆਹ ਕਿੱਕਰ ਲੱਗੀ ਆ, ਵਾਹਵਾ ਹੀ ਵੱਡੀ ਹੋ ਗਈ ਹੈ ਨਾ।
ਇਹ ਦੇਸੀ ਕਿੱਕਰ ਲੱਗੀ ਹੋਈ ਹੈ ਜੀ। ਅਤੇ ਇਸ ਤਰ੍ਹਾਂ ਮੈਂ ਹੋਰ ਬਾਕੀ ਦੇ ਪਲਾਂਟਸ ਨੂੰ ਸੋਚਦਾ ਹੁੰਦਾ ਵੀ ਲਾ ਲਵਾਂ, ਪਰ ਨਹੀਂ, ਇੱਕ ਲਾ ਕੇ ਉਹਨਾਂ ਤਾਂ ਪੰਜ ਛੇ ਘਰ ਨੂੰ ਆ ਜਾਂਦੇ ਨੇ ਹੋਰ, ਅਤੇ ਇਸ ਤਰ੍ਹਾਂ ਇਹ ਵੱਧਦੀ ਜਾਂਦੀ ਹੈ ਫੈਮਿਲੀ।
ਵਾਹ।
ਦੂਜਾ ਇਹ ਹੈ ਕਿ ਮੈਂ ਜਿੰਨੀ ਕਟਿੰਗ ਕਰੂੰਗਾ, ਉਹ ਕਟਿੰਗ ਦਾ ਇਹ ਨਹੀਂ ਹੁੰਦਾ ਕਿ ਮੈਂ ਉਹਨੂੰ ਕੂੜੇ 'ਚ ਸੁੱਟ ਦੇਣਾ।
ਹੂੰ
ਉਹਨਾਂ 'ਚ ਜਿੰਨਿਆਂ ਦੀਆਂ ਕਲਮਾਂ ਲੱਗ ਸਕਦੀਆਂ ਨੇ ਤਾਂ ਕਿ ਉਹਨਾਂ ਨੂੰ ਹੋਰ ਲੋਕਾਂ ਨੂੰ ਵੰਡ ਸਕਾਂ ਮੈਂ। ਡਿਸਟ੍ਰੀਬਿਊਸ਼ਨ ਬਹੁਤ ਲੈ ਕੇ ਜਾਂਦੇ ਨੇ ਜੀ, ਮੈਂ ਦਿੰਦਾ ਵੀ ਰਹਿੰਦਾ।
ਲੋਕੀ ਲੈ ਕੇ ਜਾਂਦੇ ਨੇ ਤੁਹਾਡੇ?
ਜੇ ਕੋਈ ਵਿਜ਼ਟਰ ਆਉਂਦਾ, ਜਿਸ ਤਰ੍ਹਾਂ ਉਹਨਾਂ ਦੇ ਐਗਜ਼ੀਬਿਸ਼ਨ 'ਤੇ ਜਾਂਦਾ ਮੈਂ ਜੀ, ਪੀ ਏ ਯੂ ਬਹੁਤ ਸਾਲਾਂ ਤੋਂ ਜਾਂਦੇ ਹਾਂ, ਹੋਰ ਬਹੁਤ ਜਗ੍ਹਾ 'ਤੇ ਐਗਜ਼ੀਬਿਸ਼ਨ ਲਾਉਂਦੇ ਹਾਂ ਇਹਨਾਂ ਦੀ।
ਹਾਂ ਹੂੰ
ਉੱਥੇ ਲਿਜਾ ਕੇ ਇਹਨਾਂ ਨੂੰ ਮਤਲਬ ਡਿਸਪਲੇ ਕੀਤਾ ਹੁੰਦਾ ਅਤੇ ਹਰ ਇੱਕ ਬੰਦੇ ਦੀ ਇੱਛਾ ਹੁੰਦੀ ਹੈ ਵੀ ਆਹ ਮੇਰੇ ਘਰੇ ਵੀ ਹੋਵੇ। ਫਿਰ ਇਹਦੇ ਪਲਾਂਟ ਨੂੰ ਬਣਾਉਣ ਵਾਸਤੇ ਟਾਈਮ ਲੱਗਦਾ।
ਇਹ ਬੜਾ ਸੋਹਣਾ ਆ ਇਹ। ਇਹ ਭਾਜੀ ਇਹ
ਇਹ ਟੈਕਸਾਸ ਸੇਜ ਹੈ ਜੀ, ਅਮਰੀਕਾ ਦਾ ਨੇਟਿਵ ਹੈ।
ਅਮਰੀਕਾ ਦਾ ਬੂਟਾ ਹੈ ਤੇ ਇਹਦੇ ਵਿੱਚ ਵੀ ਤਾਰਾਂ ਵਾਧੂ ਲਾਈਆਂ ਹੋਈਆਂ ਨੇ ਆਹ ਇੱਧਰਲੀ ਸਾਈਡ।
ਹਾਂਜੀ ਹਾਂਜੀ, ਇਹਦੀਆਂ ਟਾਹਣੀਆਂ ਜਿਹੜੀਆਂ ਬਹੁਤ ਨਰਮ ਹੁੰਦੀਆਂ, ਦੇਖੋ ਆਹ ਟਾਹਣੀਆਂ ਦੇ ਨਿਕਲਦੀਆਂ ਨੇ।
ਹਾਂ,
ਇਹਨਾਂ ਨੂੰ ਜਦੋਂ ਦਰਖਤ ਵਾਂਗੂ ਪੂਰਾ ਬਣਾਉਣਾ ਆ, ਇਹ ਤਕਰੀਬਨ ਦੋ ਤਿੰਨ ਸਾਲ ਬੰਨ੍ਹ ਕੇ ਰੱਖੂੰਗਾ ਮੈਨੂੰ, ਉਸ ਤੋਂ ਫਿਰ ਹਾਰਡ ਹੋ ਜਾਣਗੀਆਂ, ਫਿਰ ਖੜ੍ਹ ਜਾਣਗੀਆਂ ਇੱਥੇ, ਫਿਰ ਇਹਨਾਂ ਨੂੰ ਖੋਲ ਦਾਂਗੇ।
ਅੱਛਾ, ਇਹ ਸਹਾਰਾ ਦੇ ਕੇ ਰੱਖਣਾ ਹੈ। ਹਾਂ, ਬਹੁਤ ਛੋਟੇ ਛੋਟੇ ਜਿਵੇਂ ਆਪਾਂ ਦੇਖ ਸਕਦੇ ਹਾਂ। ਆਹ ਬਾਈ ਜੀ ਇਹ
ਇਹ ਕੈਕਟਸ ਦੀ ਵੈਰਾਈਟੀ ਹੈ ਜੀ, ਐਲੋਵੇਰਾ।
ਐਲੋਵੀਰਾ ਕੈਕਟਸ ਹੈ।
ਹਾਂਜੀ, ਐਲੋਵੇਰਾ ਦੀ ਇੱਕ ਕੈਕਟਸ ਦੇ ਵਿੱਚੋਂ ਹੀ ਆ ਜਾਂਦਾ, ਐਲੋਵੇਰਾ ਦੀ ਇੱਕ ਵੈਰਾਈਟੀ ਹੈ ਅਤੇ ਇਹ ਡਿਫਰੈਂਟ ਵੈਰਾਈਟੀਜ਼ ਆ।
ਹਾਂ,
ਮੈਨੂੰ ਇਹ ਇੱਕ ਕੈਕਟਸ ਅਤੇ ਇੱਕ ਬੌਨਸਾਈ ਦੇ ਸ਼ੌਂਕ ਹੈ ਜੀ ਜ਼ਿਆਦਾ।
ਅਰੇ ਵਾਹ, ਨਹੀਂ ਬਹੁਤ ਸੋਹਣੀ ਗੱਲ ਆ ਬਾਈ ਜੀ, ਸ਼ੌਂਕ ਬੜਾ ਵੱਖਰਾ ਰੱਖਿਆ ਹੋਇਆ ਤੁਸੀਂ, ਵਾਹ ਕਮਾਲ ਆ।
Thank you sir.
ਲੋਕ ਤੁਹਾਨੂੰ ਵੇਖ ਕੇ ਕੋਈ ਹੋਰ ਲੋਕੀ ਲੱਗੇ ਨੇ ਦੇਖਣ ਇਹੋ ਜਿਹਾ ਕੰਮ?
ਬਹੁਤ ਜ਼ਿਆਦਾ ਜੀ, ਕਾਫੀ ਜ਼ਿਆਦਾ। ਸਾਡਾ ਗਰੁੱਪ ਹੌਲੀ ਹੌਲੀ ਵੱਧਦਾ ਵੱਧਦਾ ਹੁਣ ਬਾਰਾਂ ਚੌਦਾਂ ਜਣਿਆਂ ਦਾ ਤਾਂ ਹੋ ਹੀ ਗਿਆ, ਕਿਉਂਕਿ ਇਹਦੇ 'ਚ ਆਪਾਂ ਨੂੰ ਸਬਰ, ਸੰਤੋਖ ਜਾਂ ਕਹਿ ਲਓ ਪੇਸ਼ੈਂਸ ਬਹੁਤ ਰੱਖਣੀ ਪੈਂਦੀ।
ਬਾਰਾਂ ਚੌਦਾਂ ਜਣਿਆਂ ਦਾ ਬਹੁਤ ਰੱਖਣੀ ਪੈਂਦੀ ਹੈ। ਹੁਣ ਤੁਸੀਂ ਕਿਹਾ ਕਿ ਮੈਂ ਹਾਲੇ ਇਹਨੂੰ ਤਿੰਨ ਸਾਲ ਇਦਾਂ ਹੀ ਰੱਖੂੰਗਾ।
ਹਾਂਜੀ, ਇਹਨਾਂ ਦਾ ਰਿਜ਼ਲਟ ਨਾ ਇੱਦਾਂ ਨਹੀਂ ਆਉਂਦਾ ਕਿ ਤੁਸੀਂ ਅੱਜ ਸ਼ਾਮ ਨੂੰ ਲਾਤਾ ਤੇ ਸਵੇਰੇ ਤੁਹਾਡੇ ਕੋਲ ਅੰਬ ਪੱਕਿਆ ਹੋਇਆ ਮਿਲ ਜਾਊਗਾ।
ਹੂੰ
ਇਹ ਤਾਂ ਸਾਲਾਂ ਦਾ ਕਹਿ ਲਓ ਦਹਾਕਿਆਂ ਦਾ ਕੰਮ ਹੀ ਆ। ਉਹਦੇ 'ਚ ਤੁਸੀਂ ਲੱਗੇ ਰਹਿੰਦੇ, ਹੌਲੀ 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 ਉਹ ਆਪਣੇ ਆਪ ਸ਼ੇਪ ਲੈਂਦਾ, ਕਦੇ ਉਹਦੀ ਟਾਹਣੀ ਥੋੜ੍ਹੀ ਜਿਹੀ ਕੋਈ ਡੈਮੇਜ ਵੀ ਹੋ ਜਾਂਦੀ ਹੈ।
ਹੂੰ
ਜਿਸ ਤਰ੍ਹਾਂ ਮੈਂ ਇਹਨੂੰ ਬਣਾਇਆ ਸੀਗਾ ਅਤੇ ਇਹਦੇ ਵਿੱਚ ਕੁਛ ਟਾਹਣੀਆਂ ਜਿਹੜੀਆਂ ਨੇ ਨਾ ਇਹਦੀਆਂ ਮਤਲਬ ਸੁੱਕ ਗਈਆਂ ਅਲੱਗ ਤੌਰ 'ਤੇ।
ਆਹ ਬਣਾਇਆ ਸੀ।
ਅੱਛਾ,
ਇਹ ਦੇਖੋ, ਇਹਦਾ ਪੱਤਾ ਨਾ ਜਿਹੜਾ ਤਕੋਣਾ ਜਿਹਾ ਅਲੱਗ ਤਰ੍ਹਾਂ ਦਾ
ਹਾਂ, ਤਕੂਣਾ ਜਿਹਾ ਪੱਤਾ ਬਈ, ਆ ਦੇਖੋ, ਆ ਲਓ, ਆ ਦੇਖੋ।
ਹੈ। ਇਹ ਵੀ ਫਾਈਕਸ ਦੀ ਵੈਰਾਈਟੀ, ਟ੍ਰਾਇੰਗੂਲਸ ਫਾਈਕਸ ਹੈ।
ਹਾਂ,
ਇਹਨਾਂ ਦੀ ਗਰੋਥ ਸਲੋ ਹੁੰਦੀ ਹੈ। ਹੁਣ ਇਹਦੇ ਵਿੱਚੋਂ ਇੱਥੇ ਜਿਵੇਂ ਡੈਮੇਜ ਹੋ ਗਿਆ, ਇਹਦਾ ਜਿਹੜਾ ਬ੍ਰਾਂਚ ਸੀਗੀ ਉਹ ਕਿਸੇ ਤਰੀਕੇ ਡੈਮੇਜ ਹੋ ਗਈ, ਉਹਨੂੰ ਫਿਰ ਤੋਂ ਦੁਬਾਰਾ ਤੋਂ ਰੀਸ਼ੇਪ ਕਰਨਾ ਪੈਂਦਾ, ਦੁਬਾਰਾ ਬਣਾਉਣਾ ਪੈਂਦਾ, ਤਾਂ ਇਸ ਤਰ੍ਹਾਂ ਦੀ ਮਿਹਨਤ ਆਉਂਦੀ ਰਹਿੰਦੀ ਹੈ।
ਅੱਛਾ, ਆਹ ਉਰੇ
ਇਹ
ਬਾਈ ਮੀਂਹ ਝੱਖੜ ਆ ਜਾਵੇ ਜਾਂ ਕੁਛ ਇੱਦਾਂ ਇੱਦਾਂ ਦਾ ਹੋ ਜਾਵੇ, ਫਿਰ ਉਹ ਤੁਸੀਂ ਆਹ ਕਰ ਲਓ ਫੋਨ, ਕੋਈ ਗੱਲ ਨਹੀਂ।
ਹਾਂਜੀ, ਉਦੋਂ ਝੱਖੜਾਂ 'ਚ ਜਿਹੜਾ ਨਾ ਉਹ ਹੁੰਦਾ ਆ ਥੋੜ੍ਹਾ ਜਿਹਾ, ਅਤੇ ਇੱਥੇ ਉੱਚਾ ਹੋਣ ਕਰਕੇ ਆਲਮੋਸਟ ਆਪਾਂ ਤੀਜੀ ਚੌਥੀ ਮੰਜ਼ਿਲ 'ਤੇ ਆ ਗਏ ਹਾਂ।
ਹਾਂ,
ਇੱਥੇ ਹਵਾ ਵੀ ਬਹੁਤ ਜ਼ਿਆਦਾ ਲੱਗਦੀ ਹੈ। ਇਹਨੂੰ ਮੈਂ ਜ਼ਿਆਦਾ ਤੌਰ 'ਤੇ ਤੁਸੀਂ ਦੇਖੋਗੇ ਜਿੰਨੇ ਵੀ ਮੇਰੇ ਬੰਨੇ ਹੋਏ ਨੇ ਤਾਰਾਂ ਨਾਲ, ਅਤੇ ਉਹ ਇੱਦਾਂ ਨਹੀਂ ਗਿਰਦੇ।
ਹੂੰ
ਫਿਰ ਵੀ ਨੁਕਸਾਨ ਹੁੰਦਾ ਹਰ ਵਾਰੀ, ਦੋ ਚਾਰ ਪੋਟਸ ਟੁੱਟ ਜਾਂਦੇ ਨੇ, ਜਾਂ ਜਿਵੇਂ ਆਹ ਲੰਬੇ ਨੇ ਬਹੁਤ, ਇੱਕ ਜੰਗਲ ਕ੍ਰੀਏਟ ਕੀਤਾ ਹੋਇਆ।
ਹੂੰ
ਟਰੇਅ ਦੇ ਵਿੱਚ ਮਿੱਟੀ ਇੰਨੀ ਹੀ ਹੈ ਜੀ, ਅਤੇ ਇਹਨਾਂ ਦੀ ਹਾਈਟ ਇੰਨੀ ਹੈ। ਇਹ ਜਾਪਾਨੀ ਟਰੀ ਨੇ।
ਅੱਛਾ, ਇਹ ਜਾਪਾਨੀ ਟਰੀ ਨੇ।
ਹਾਂਜੀ, ਇਹਨਾਂ ਨੂੰ ਮਤਲਬ ਇੱਕ ਜੰਗਲ ਦੀ ਸ਼ੇਪ ਦਿੱਤੀ ਹੈ, ਪਰ ਜਦੋਂ ਹਨੇਰੀ ਆਉਂਦੀ ਹੈ ਤਾਂ ਹਨੇਰੀ ਨਾਲ ਇਹ ਮਤਲਬ ਥੱਲੇ ਸੁੱਟ ਲੈਂਦੇ ਆ। ਫਿਰ ਮੈਂ ਇਹਨਾਂ ਨੂੰ ਬੰਨਿਆ ਹੁੰਦਾ ਆਮ ਤੌਰ 'ਤੇ। ਰੈਕ ਜਿਹੜੇ ਨੇ ਬਣਾਏ ਇਸ ਢੰਗ ਨਾਲ ਨੇ ਕਿ ਇਹਨਾਂ ਨੂੰ ਨਾਲ ਬੰਨ੍ਹ ਸਕਦਾ ਮੈਂ ਕੁਛ।
ਬਿਲਕੁਲ ਬਾਈ ਜੀ, ਬਹੁਤ ਬਹੁਤ ਮਿਹਨਤ ਕਰਦੇ ਹੋ ਤੁਸੀਂ।
ਬਸ ਇਹਦੇ 'ਚ ਆਪਣਾ ਮਨ ਲਾਇਆ ਹੈ ਜੀ, ਹੋਰ ਕੋਈ ਕਿਸੇ ਪਾਸੇ ਕੋਈ ਇੱਦਾਂ ਦਾ ਇੰਟਰਸਟ ਨਹੀਂ ਹੈ। ਕਾਲਜ ਤੋਂ ਆ ਜਾਂਦਾ ਅਤੇ ਆਪਣਾ ਇੱਥੇ ਦੇਖੀਦਾ।
ਹਾਂ,
ਹੁਣ ਜਿੱਦਾਂ ਤੁਸੀਂ ਆਏ ਹੋ, ਇੱਦਾਂ ਐਪਰੀਸ਼ੀਏਸ਼ਨ ਫੀਲ ਹੁੰਦੀ ਹੈ, ਮਤਲਬ ਆਪਣੇ ਆਪ ਨੂੰ ਚੰਗਾ ਲੱਗਦਾ ਕਿ ਤੁਸੀਂ ਮਾਣ ਆ ਕੇ ਇਹਨਾਂ ਦੀ ਕਰ ਰਹੇ ਹੋ ਕਦਰ। ਅਦਰਵਾਈਜ਼ ਤਾਂ ਜਿਹਨੂੰ ਨਹੀਂ ਨੌਲੇਜ ਨਾ, ਉਹ ਤਾਂ ਚੜ੍ਹਦੇ ਸਾਰ ਪੌੜੀ ਉੱਥੇ ਖੜ੍ਹ ਕੇ ਕਹਿੰਦਾ ਇਹਨਾਂ ਨੂੰ ਕੀ ਲੱਗਦਾ, ਮੈਂ ਕਹਿਣਾ ਭਾਈ ਸਾਰਿਆਂ ਨੂੰ ਅੰਬ ਲੱਗਦੇ ਆ, ਜਾਂ ਥੱਲੇ ਪਏ ਦਿੰਦੇ ਆ, ਇਹੀ ਕਹਿਣਾ ਪੈਂਦਾ, ਕਿਉਂਕਿ ਹਰ ਇੱਕ ਬੰਦੇ ਦਾ ਇੰਟਰਸਟ ਨਹੀਂ ਹੁੰਦਾ ਅਤੇ ਹਰ ਇੱਕ ਨੂੰ ਮਿਹਨਤ ਦਾ ਪਤਾ ਨਹੀਂ ਹੁੰਦਾ।
ਹੂੰ ਪਰ ਤੁਹਾਡੀ ਮਿਹਨਤ ਮੈਂ ਕਹਿੰਦਾ ਪਿਛਲੇ ਚਾਲੀ ਸਾਲ ਤੋਂ ਚੱਲ ਰਹੀ ਹੈ ਲਗਾਤਾਰ
ਹਾਂਜੀ, ਮੈਂ ਅਪਰੋਕਸੀਮੇਟਲੀ ਬਹੁਤ ਚਾਲੀ ਕੁ ਸਾਲਾਂ ਤੋਂ ਚੱਲ ਹੀ ਰਿਹਾ ਜੀ।
ਲਗਾਤਾਰ।
ਹਾਂਜੀ, ਕਿਉਂਕਿ ਮੇਰਾ ਪੱਕਾ ਹੀ ਹੈ ਕਿ ਮੈਂ ਸਵੇਰੇ ਸ਼ਾਮ ਇੱਥੇ ਆਉਣਾ ਹੀ ਆਉਣਾ ਅਤੇ ਇਹਨਾਂ ਦੀ ਲੁੱਕ ਆਫਟਰ ਕਰਨੀ।
ਹੂੰ
ਛੁੱਟੀਆਂ ਮੈਨੂੰ ਦੋ ਹੁੰਦੀਆਂ ਸੈਚਰਡੇ ਸੰਡੇ, ਅਤੇ ਉਹਨਾਂ 'ਚੋਂ ਡੇਢ ਕੁ ਛੁੱਟੀ ਤਾਂ ਇੱਥੇ ਲੱਗਦੀ ਆ ਆਲਮੋਸਟ।
ਡੇਢ ਕੇ ਛੁੱਟੀ ਹੋਰੀ ਲੱਗ ਜਾਂਦੀ ਹੈ।
ਹਾਂਜੀ, ਨਾ ਮੈਂ ਕਿਸੇ ਛੇਤੀ ਛੇਤੀ ਫੰਕਸ਼ਨ 'ਤੇ ਜਾ ਸਕਦਾ, ਨਾ ਮੈਂ ਕਿਤੇ ਬਾਹਰ ਜਾ ਸਕਦਾ।
ਕਦੇ ਇਹਨਾਂ ਨਾਲ ਗੱਲਾਂ ਕਰਦੇ ਹੋ?
ਮੇਰਾ ਮੇਜਰ ਕੰਮ ਹੀ ਇਹੀ ਹੈ ਜੀ। ਗੁੱਸਾ ਚੜ੍ਹਿਆ ਤਾਂ ਕਿਸੇ 'ਤੇ ਵੀ ਆ ਕੇ ਇਹਨਾਂ ਨੂੰ ਕਹਿਣਾ, ਯਾਰ ਦੇਖ ਲਓ ਆਹ ਕੁਛ ਹੁੰਦਾ, ਜੇ ਕੋਈ ਚੰਗਾ ਬੰਦਾ ਦੇਖੋ ਤੁਹਾਨੂੰ ਕੌਣ ਮਿਲਣ ਆਇਆ, ਠੀਕ ਹੈ ਨਾ। ਕਈਆਂ ਨੂੰ ਇਹ ਵੀ ਸ਼ਿਕਾਇਤ ਕਰਨੀ ਪੈਂਦੀ ਹੈ, ਯਾਰ ਤੈਨੂੰ ਮੈਂ ਇੰਨੀ ਦੇਰ ਦਾ ਲੱਗਿਆ ਹੋਇਆ, ਲੋਕਾਂ ਦੇ ਤਾਂ ਘਰੇ ਲੱਗੇ ਜਾਂਦੇ ਨੇ ਐਡੇ ਐਡੇ ਫਰੂਟ, ਅਤੇ ਤੇਰੇ ਮੈਂ ਦਿਨ ਰਾਤ ਲੱਤਾਂ ਘੁੱਟ ਦਿੰਦਾ, ਤੂੰ ਮੈਨੂੰ ਕੁਛ ਨਹੀਂ ਦੇ ਪਾ ਰਿਹਾ।
ਹਾਂ,
ਦੇ ਮੈਨੂੰ ਜੇ ਦੇ ਸਕਦਾ, ਇਹ ਕੋਈ ਮੇਰੇ ਤੋਂ ਕੁਛ ਘੱਟ ਲੈ ਰਿਹਾ।
ਹੂੰ
ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਨਾਲ ਗੱਲਾਂ ਬਿਲਕੁਲ ਇਮੋਸ਼ਨ ਨੂੰ ਬਿਲਕੁਲ ਸਮਝਦੇ ਨੇ ਜੀ ਇੱਕ ਸੌ ਦਸ ਪਰਸੈਂਟ, ਔਰ ਮੈਂ ਪ੍ਰੈਕਟੀਕਲੀ ਦੇਖੇ ਨੇ।
ਤੁਹਾਨੂੰ ਲੱਗਦਾ ਦਰਖਤ ਗੱਲਾਂ ਕਰਦੇ ਨੇ? ਹੂੰ
ਉਹੀ ਪਲਾਂਟ ਹੈ, ਪੀ ਏ you exhibition ਲੈ ਕੇ ਗਿਆ ਸੀ ਮੈਂ ਤਕਰੀਬਨ ਦਸ ਕੁ ਸਾਲ ਪਹਿਲਾਂ ਦੀ ਗੱਲ, ਵੱਡੇ ਵਾਲਾ।
ਉਹ ਵਾਲਾ ਦਰਖਤ, ਹਾਂ, ਵੱਡੇ ਵਾਲਾ, ਹਾਂ ਜੀ।
ਉਹ ਵੱਡਾ ਹੋਣ ਕਰਕੇ ਮੇਰੇ ਕੋਲੇ ਕਾਰ ਨਹੀਂ ਸੀ ਉਸ ਵੇਲੇ, ਅਤੇ ਮੇਰਾ ਸਟੂਡੈਂਟ ਹੈ, ਫਰੈਂਡ ਹੀ ਹੈ, ਅਤੇ ਉਹਨਾਂ ਉਹਦੀ ਕਾਰ 'ਚ ਜਾਂਦੇ ਹੁੰਦੇ ਸੀ।
ਹਾਂ,
ਉਹ ਕਹਿੰਦਾ ਸਰ ਵੀ ਮੈਂ ਥੋੜ੍ਹਾ ਜਿਹਾ ਬਿਜ਼ੀ ਹਾਂ, ਮੈਂ ਸਾਡੇ ਘਰੇ ਰੱਖ ਦਿਉ, ਅਤੇ ਨਾਲੇ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਦਿਖਾ ਲੂੰ, ਦੋਸਤਾਂ ਨੂੰ ਦਿਖਾ ਲੂੰਗਾ, ਅਤੇ ਮੈਂ ਛੱਡ ਆਊਂਗਾ।
ਹੂੰ
ਅਤੇ ਉਹ ਉੱਥੇ ਰਹਿ ਗਿਆ ਜੀ ਇਹ ਚਾਰ ਪੰਜ ਦਿਨ। ਚਾਰ ਪੰਜ ਦਿਨਾਂ ਬਾਅਦ ਤੇ ਹਲਕੇ ਹਲਕੇ ਪੱਤੇ ਪੀਲੇ ਹੋਣੇ ਸ਼ੁਰੂ ਹੋ ਗਏ।
ਉਹ ਉੱਦਾਂ ਹੀ ਪਾਣੀ ਪਾ ਰਿਹਾ, ਉੱਦਾਂ ਜਿੰਨੀ ਕੁ ਸ਼ੇਡ ਧੁੱਪ ਚਾਹੀਦੀ ਉਨੀ ਕੁ 'ਚ ਰੱਖਿਆ ਹੋਇਆ। ਨੌਲੇਜ ਉਹਨੂੰ ਵੀ ਬਹੁਤ ਹੈ। ਉਹ ਵੀ ਹੁਣ ਇਸੇ ਸਾਡੇ ਇੱਕ ਜਿਵੇਂ ਕਹਿ ਲਓ ਟੋਲੇ ਦੇ ਵਿੱਚ ਹੈਗਾ ਹੀ ਆ ਬੂਟਿਆਂ ਵਾਲੇ 'ਚ ਹੀ।
ਹੂੰ।
ਅਤੇ ਚੰਗੀਆਂ ਜਿਵੇਂ ਆ ਸੋਚ ਔਰਗਨਾਈਜੇਸ਼ਨ ਆ, ਹੋਰ ਔਰਗਨਾਈਜੇਸ਼ਨ ਜਿਹੜੀਆਂ ਉਹਦੇ ਵਿੱਚ ਕਾਫੀ ਐਕਟਿਵ ਮੈਂਬਰ ਆ। ਉਹਨੇ ਲੁੱਕ ਆਫਟਰ ਚੰਗਾ ਕੀਤਾ, ਪਰ ਫਿਰ ਵੀ ਇਹ ਲਗਾਤਾਰ ਪੀਲੇ ਹੁੰਦਾ ਚਲਾ ਗਿਆ। ਅਤੇ ਮੈਨੂੰ ਕਹਿੰਦਾ ਸਰ ਜਲਦੀ ਆਓ ਵੀ ਤੁਹਾਡਾ ਪਲਾਂਟ ਜਿਹੜਾ ਨਾ ਉਹ ਇਸ ਤਰ੍ਹਾਂ ਹੋ ਗਿਆ। ਮੈਂ ਜਿਸ ਤਰ੍ਹਾਂ ਸੀ ਉੱਥੇ ਛੁੱਟੀ ਭਰ ਕੇ ਭੱਜਿਆ ਉੱਧਰ ਅਤੇ ਜਾ ਕੇ ਦੇਖਿਆ, ਮੈਂ ਕਿਹਾ ਵੀ ਇਹਨੂੰ ਘਰੇ ਛੱਡਿਆ, ਕਿਉਂਕਿ ਮੇਰੀ ਆਦਤ ਸੀ ਇਹ ਥੱਲੇ ਪਿਆ ਸੀ ਜਿੱਥੇ ਉਹ ਸਾਡੇ ਵਿਹੜਾ ਸੀ ਨਾ ਉੱਥੇ ਪਿਆ ਸੀ।
ਹੂੰ। ਅੱਛਾ ਜੀ।
ਅਤੇ ਮੈਂ ਸਵੇਰੇ ਨਿਕਲਦੇ ਇਹਨੂੰ ਚਾਹ ਪੀਣੀ ਆ ਤਾਂ ਮੈਂ ਉਹਦੇ ਆਲੇ ਦੁਆਲੇ, ਹਾਂ ਬਈ ਕਿਵੇਂ ਆ, ਚਾਹ ਪੀਏਗਾ, ਮਤਲਬ ਜਿਵੇਂ ਗੱਲਾਂ ਕਰੀਦੀਆਂ ਉੱਦਾਂ ਗੱਲਾਂ ਕਰਦਾ ਰਹਿੰਦਾ ਇਹਨੂੰ ਹਰ ਹਰੇਕ ਨਾਲ ਹੀ ਤੁਰੇ ਫਿਰਦੇ।
ਅੱਛਾ। ਹੂੰ।
ਫਿਰ ਲੱਗਦਾ ਤਾਂ ਕਮਲਾ ਹੀ ਹੈ ਵੀ ਗੱਲ ਕਮਲਿਆਂ ਵਾਲੀ, ਪਰ ਇਹ ਜਵਾਬ ਵੀ ਦਿੰਦੇ ਨੇ, ਰਿਸਪੌਂਸ ਵੀ ਦਿੰਦੇ ਨੇ ਅਤੇ ਇਹਨਾਂ ਦੀ ਇਮੋਸ਼ਨ ਹੈਗੀ ਆ। ਇੱਥੇ ਆਇਆ ਤਕਰੀਬਨ ਅੱਠ ਦਸ ਦਿਨਾਂ ਤੋਂ ਬਾਅਦ ਇਹ ਆਪਣੀ ਇਹਦੀ ਹੈਲਥ ਜਿਹੀ ਇੰਪਰੂਵ ਹੋਣੀ ਸ਼ੁਰੂ ਹੋ ਗਈ, ਜਦੋਂ ਮੈਨੂੰ ਲੁੱਕ ਆਫਟਰ ਕਰਨਾ ਸ਼ੁਰੂ ਕਰਤਾ ਚੰਗੀ ਤਰ੍ਹਾਂ ਨਾਲ। ਇਹ ਚੀਜ਼ਾਂ ਹੈਗੀਆਂ, ਤੁਸੀਂ ਜੇ ਪੜ੍ਹੋਗੇ ਤਾਂ ਦੇਖੋ ਜਾਪਾਨ ਦੇ ਵਿੱਚ ਜਾਂ ਚਾਈਨਾ ਦੇ ਵਿੱਚ ਕੁਛ ਏਰੀਏ ਨੇ ਜਿੱਥੇ ਉਹਨਾਂ ਨੇ ਉਹਨਾਂ ਨੂੰ ਵੈਜੀਟੇਸ਼ਨ ਜਾਂ ਦਰੱਖਤ ਹਟਾਉਣ ਦੀ ਲੋੜ ਪੈਂਦੀ ਨੇ ਜਦੋਂ, ਤਾਂ ਕਹਿੰਦੇ ਉਹਨੂੰ ਜਾ ਕੇ ਬੁਰਾ ਭਲਾ ਬੋਲਣ ਲੱਗ ਜਾਂਦੇ ਨੇ ਅਤੇ ਉਹ ਉਹਦੇ 'ਚ ਮਤਲਬ ਉਹ ਸੁੱਕਣਾ ਸ਼ੁਰੂ ਹੋ ਜਾਂਦਾ ਜਦੋਂ ਉਹਨੂੰ ਅਸੀਂ ਕ੍ਰਿਟੀਸਾਈਜ਼ ਕਰਦੇ ਹਾਂ ਜਾਂ ਨੈਗੇਟਿਵ ਬੋਲਦੇ ਹਾਂ।
ਹੂੰ।
ਫਿਰ ਜਦੋਂ ਸੁੱਕ ਜਾਂਦਾ ਫਿਰ ਉਹਨੂੰ ਕੱਟਦੇ ਨੇ, ਕਿਉਂਕਿ ਇਹਨਾਂ ਦੇ ਵਿੱਚ ਤੁਸੀਂ ਦੇਖੋ ਸਾਰਾ ਕੁਛ ਹੈ, ਇਹਨਾਂ ਦੇ ਵਿੱਚ ਜਾਨ ਹੈ।
ਫੇਰ ਕੱਢ ਦੇਣਾ।
ਹੁਣ ਟਾਈਮ ਨਾਲ ਇਹਨਾਂ 'ਤੇ ਪੱਤੇ ਆਉਂਦੇ ਨੇ, ਟਾਈਮ ਨਾਲ ਫੁੱਲ ਆਉਂਦੇ ਨੇ, ਟਾਈਮ ਨਾਲ ਫਲ ਆਉਂਦਾ। ਜੇ ਇਹਨਾਂ ਨੂੰ ਧੁੱਪ ਲੱਗਦੀ ਹੈ, ਛਾਂ ਲੱਗਦੀ ਹੈ, ਸਰਦੀ ਲੱਗਦੀ ਹੈ, ਸਾਰਾ ਕੁਛ ਲੱਗਦਾ।
ਹੂੰ।
ਲਿਵਿੰਗ ਨੇ, ਸਿਰਫ ਇਹ ਬੋਲ ਨਹੀਂ ਸਕਦੇ, ਪਰ ਇਹ ਸਾਰਾ ਕੁਛ ਸਮਝਦੇ ਨੇ, ਸੁਣਦੇ ਨੇ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ। ਅੱਜ ਇੱਕ ਵੱਖਰੀ ਜੀ ਕਹਾਣੀ ਤੁਹਾਡੇ ਸਾਹਮਣੇ ਪੇਸ਼ ਕੀਤੀ ਆ ਅਸੀਂ। ਆਪਾਂ ਬੂਟਿਆਂ ਨੂੰ ਇਹ ਦੇਖ ਲੈਂਦੇ ਹਾਂ ਕਿ ਯਾਰ ਫਲਾਣੀ ਜਗ੍ਹਾ ਦਰਖਤ ਲੱਗਿਆ ਯਾਰ, ਆਹ ਬੂਟਾ ਪੱਟ ਕੇ ਸਾਈਡ ਤੇ ਸੁੱਟਦੇ ਯਾਰ, ਐਵੇਂ ਰਾਹ ਦੇ ਵਿੱਚ ਲਾਤਾ, ਮੇਰੀ ਦੁਕਾਨ ਨਹੀਂ ਦਿਖਦੀ, ਮੇਰਾ ਘਰ ਨਹੀਂ ਦਿਖਦਾ, ਮੈਨੂੰ ਗੱਡੀ ਪਾਰਕ ਕਰਨ ਦੇ ਵਿੱਚ ਬੜੀ ਮੁਸ਼ਕਿਲ ਆਉਂਦੀ ਆ। ਪਰ ਭਾਜੀ ਇਮੋਸ਼ਨ।
ਨਹੀਂ, ਮੈਂ ਹਮੇਸ਼ਾ ਮੇਰੀ ਇੱਕੋ ਹੀ ਰਹਿੰਦੀ ਹੈ, ਮਤਲਬ ਸਿਮਿਲਰ ਲਾਈਨ ਹੈ ਕਿ ਤੁਸੀਂ ਬੱਚਿਆਂ ਨੂੰ ਪਹਿਲੇ ਨੰਬਰ 'ਤੇ ਗੁੜ੍ਹਤੀ ਦਿੰਦੇ ਹੋ, ਗੁੜ੍ਹਤੀ ਦਾ ਸਮਾਨ ਦੱਸੋ ਕੀ ਹੁੰਦਾ, ਉਹ 'ਚ ਮਿੱਠਾ ਪਾਉਂਦੇ, ਜੇ ਸ਼ਹਿਦ ਵੀ ਪਾਉਂਦੇ ਸ਼ਹਿਦ ਕਿੱਥੋਂ ਆਉਂਦਾ, ਜੇ ਤੁਸੀਂ ਗੁੜ ਪਾਉਂਦੇ ਤਾਂ ਗੁੜ ਕਿੱਥੋਂ ਆਉਂਦਾ, ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਸ਼ੁਰੂ ਹੁੰਦੇ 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 ਤੁਸੀਂ ਹਰ ਚੀਜ਼ ਆ, ਤੁਹਾਡੇ ਕੱਪੜੇ ਪਏ ਨੇ, ਇਹ ਵੀ ਦਰੱਖਤਾਂ ਤੋਂ ਆਏ ਹੋਏ ਨੇ।
ਦਰਖਤ ਤੋਂ ਆਏ ਨੇ।
ਤੁਸੀਂ ਖਾਂਦੇ ਹੋ, ਪੀਂਦੇ ਹੋ, ਬਹਿੰਦੇ ਹੋ, ਅਖੀਰ 'ਤੇ ਦੁਨੀਆ ਤੋਂ ਜਾਂਦੇ ਹੋ ਤਾਂ ਵੀ ਤੁਸੀਂ ਦਰੱਖਤ 'ਤੇ ਪਈ ਜਾਂਦੇ ਹੋ। ਮਤਲਬ ਦਰੱਖਤ ਤੋਂ ਬਿਨਾਂ ਇੱਕ ਸਾਹ ਨਹੀਂ ਲੈ ਸਕਦੇ ਅਸੀਂ। ਕਰੋਨਾ ਦੇ ਵਿੱਚ ਅਸੀਂ, ਮੈਨੂੰ ਵਾਰ-ਵਾਰ ਐਗਜ਼ਾਮਪਲ ਦੇਣੀ ਪੈ ਜਾਂਦੀ ਹੈ ਕਿ ਕਰੋਨਾ ਦੇ ਵਿੱਚ ਆਕਸੀਜਨ ਦਾ ਰੇਟ ਸਭ ਨੂੰ ਪਤਾ ਲੱਗਾ ਕੀ ਭਾਅ ਵਿਕਦੀ ਸੀ।
ਹੂੰ।
ਔਰ ਇਹ ਜਿਹੜੇ ਨੇ ਸਾਡੇ ਲਈ ਆ ਜਿਹੜਾ ਜਿੰਨਾ ਅਸੀਂ ਗੰਦ ਪਾਉਂਦੇ ਹਾਂ ਉਹਨੂੰ ਫਿਲਟਰ ਕਰਕੇ ਇਹ ਸਾਡੇ ਦੁਬਾਰਾ ਦੀ ਸਾਡੇ ਜਿਉਣ ਜੋਗੀ ਹਵਾ ਬਣਾ ਦਿੰਦੇ ਨੇ।
ਹੂੰ।
ਸਾਡੇ ਖਾਣ ਲਈ ਜਿਹੜੇ ਤੁਸੀਂ ਵਿਟਾਮਿਨ ਗੋਲੀਆਂ 'ਚ ਖਾਂਦੇ ਹੋ, ਸੁਹਾਂਜਣਾ ਤੁਹਾਨੂੰ ਦੱਸਦੇ ਨੇ ਵੀ ਸੁਹਾਂਜਣਾ ਸਾਰੀ ਕਿਸਮ ਦੇ ਤੁਹਾਡੇ ਕੋਲ ਇਹਨਾਂ ਦੇ 'ਚ ਵਿਟਾਮਿਨਸ ਹੁੰਦੇ ਨੇ, ਇਹਨਾਂ 'ਚ ਸਾਰਿਆਂ ਦੇ ਮੈਡੀਸਨਲ ਪ੍ਰੋਪਰਟੀਜ਼ ਹੁੰਦੀਆਂ ਨੇ ਅਤੇ ਉਹ ਇੱਦਾਂ ਦੀਆਂ ਪ੍ਰੋਪਰਟੀਜ਼ ਨੇ ਵੀ ਤੁਸੀਂ ਖਾਓਗੇ ਤਾਂ ਤੁਹਾਨੂੰ ਕਿਸੇ ਕਿਸਮ ਦਾ ਉਹ ਨੁਕਸਾਨ ਨਹੀਂ ਦੇਣਗੀਆਂ, ਫਾਇਦਾ ਹੀ ਹੋਊਗਾ।
ਹੂੰ। ਹੂੰ। ਫਾਇਦਾ ਹੀ ਹੋਊਗਾ।
ਹਾਂਜੀ, ਤੁਸੀਂ ਦੇਖੋਗੇ ਪੰਛੀ ਤੁਰੇ ਫਿਰਦੇ ਆ, ਪਸ਼ੂ ਤੁਰੇ ਫਿਰਦੇ ਨੇ।
ਹੂੰ।
ਇੱਥੇ ਮੇਰੇ ਕੋਲ ਇੰਨੀ ਕਿਸਮ ਦੇ ਪੰਛੀ ਆਉਂਦੇ ਆ, ਉਹ ਮੈਨੂੰ ਦੱਸ ਦਿੰਦੇ ਵੀ ਆਹ ਹੁਣ ਫ- ਫਰੂਟ ਆ ਜਿਹੜਾ ਪੱਕ ਚੱਲਿਆ, ਇਹ ਖਾਊ ਖਾਣ ਦੇ ਕਾਬਲ ਹੋ ਗਿਆ, ਅਤੇ ਉਹਨੂੰ ਤੋੜ ਕੇ ਖਾਈਦਾ, ਮਿੱਠਾ ਹੁੰਦਾ, ਉਹ ਅੱਧਾ ਕੁ ਉਹ ਖਾ ਲੈਂਦਾ, ਅੱਧਾ ਕੁ ਮੈਂ ਖਾ ਲੈਣਾ, ਇੱਦਾਂ ਕਰ ਲਈਦਾ ਹੁੰਦਾ।
ਪਰ ਇਹਨਾਂ ਨੂੰ ਜੇ ਤੁਸੀਂ ਪਿਆਰ ਕਰਦੇ ਹੋ, ਇਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੇ ਹੋ, ਤਾਂ ਤੁਹਾਨੂੰ ਬਹੁਤ ਜ਼ਿਆਦਾ ਸੰਭਾਲਦੇ ਆ। ਜੇ ਤੁਸੀਂ ਇੱਕ ਪਰਸੈਂਟ ਇਹਨਾਂ ਨੂੰ ਸੰਭਾਲਦੇ ਹੋ, ਦਸ ਪਰਸੈਂਟ ਤੁਹਾਨੂੰ ਸੰਭਾਲਦੇ ਨੇ।
ਹੂੰ ਬਿਲਕੁਲ।
ਤੁਸੀਂ ਨੋਟ ਕਰੋ, ਗਰਮੀਆਂ ਦੇ ਵਿੱਚ ਕਿਤੇ ਵੀ ਕੋਈ ਦਰਖਤ ਖੜ੍ਹਾ ਹੁੰਦਾ, ਤੁਹਾਨੂੰ ਬਾਈ ਚਾਂਸ ਰੁਕਣਾ ਪੈ ਜਾਂਦਾ, ਤੇ ਸਾਰੀ ਸੜਕ 'ਤੇ ਪਹਿਲਾਂ ਦੇਖਦੇ ਦਰਖਤ ਦੇ ਥੱਲੇ ਜਾ ਕੇ ਅਸੀਂ ਕਿਸ ਤਰੀਕੇ ਰੁਕ ਕੇ ਫੋਨ ਵੀ ਸੁਣਨਾ ਹੋਵੇ ਤਾਂ ਉੱਥੇ ਖੜ੍ਹ ਕੇ ਸੁਣਨ ਲੱਗ ਜਾਂਦੇ ਹਾਂ।
ਹੂੰ
ਅਤੇ ਇਹ ਚੀਜ਼ ਬਹੁਤ ਬੈਨੀਫਿਟ ਨੇ ਇਹਨਾਂ ਦੇ, ਕੋਈ ਕਿਸੇ ਕਿਸਮ ਦਾ ਇਹ ਨਹੀਂ। ਨੁਕਸਾਨ ਦੱਸੋ, ਨੁਕਸਾਨ ਸਿਰਫ ਇਹ ਹੈ ਕਿ ਸਾਡਾ ਕਹਿ ਦਿੰਦੇ ਨੇ, ਜਿੱਦਾਂ ਲੇਡੀਜ਼ ਕਹਿੰਦੇ ਸਾਨੂੰ ਰੋਜ਼ ਝਾੜੂ ਮਾਰਨਾ ਪੈਂਦਾ, ਤੂਤ ਲੱਗਿਆ ਹੈ, ਜਾਮਣਾ ਲੱਗੀਆਂ। ਹੁਣ ਤੁਸੀਂ ਜਾਮਣਾ ਥੱਲੇ ਗਿਰਦੀਆਂ ਨੇ, ਪਰ ਜਾਮਣਾ ਦੇ ਮੈਡੀਸਾਈਨਲ ਪ੍ਰੋਪਰਟੀਜ਼ ਦੇਖੋ ਕਿੰਨੀਆਂ ਜ਼ਿਆਦੀਆਂ ਨੇ।
ਬਿਲਕੁਲ ਸਰ, ਬਹੁਤ ਚੀਜ਼ਾਂ ਨੇ ਜੋ ਕੁਦਰਤ ਸਾਨੂੰ ਮੁਫਤ ਦੇ ਵਿੱਚ ਦੇ ਦਿੰਦੀ ਆ, ਪਰ ਆਪਾਂ ਨੂੰ ਸ਼ਾਇਦ ਉਹ ਹਜਮ ਨਹੀਂ ਆਉਂਦੀ ਆ। ਇਹ ਸੋਚ ਲੈਂਦੇ ਕਿ ਯਾਰ ਮੁਫਤ ਦਾ ਕੀ ਹੈ, ਕੋਈ ਗੱਲ ਨਹੀਂ, ਸਾਹ ਹੈ ਕੀ ਆ, ਹਵਾ ਦਾ ਚੱਲਦੀ ਆ, ਉਹ ਤਾਂ ਲੈਣੀ ਓ ਆ।
ਹਾਂਜੀ।
ਪਰ ਦਰਖਤ ਜੋ ਆਪਾਂ ਨੂੰ ਉਹ ਆਕਸੀਜਨ ਦਿੰਦੇ ਨੇ, ਉਹ ਸ਼ਾਇਦ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਆਪਾਂ ਹਮੇਸ਼ਾ ਭੁੱਲ ਜਾਂਦੇ ਹਾਂ। ਇਸ ਕਰਕੇ ਅਸੀਂ ਇਹੋ ਜਿਹੀਆਂ ਵੀਡੀਓਜ਼ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਿੰਦੇ ਹਾਂ ਜੋ ਕੁਦਰਤ ਨੂੰ ਤੁਹਾਨੂੰ ਇੱਕ ਸੁਨੇਹਾ ਦਿੰਦੇ ਕਿ ਕੁਦਰਤ ਨੂੰ ਪਿਆਰ ਕਿਵੇਂ ਕਰਨਾ ਹੈ। ਇੱਕ ਐਸੇ ਸ਼ਖਸ ਨਾਲ ਤੁਹਾਨੂੰ ਮਿਲਵਾਇਆ ਵੀ ਹੈ। ਮੈਂ ਇਹੀ ਉਮੀਦ ਰੱਖੂੰਗਾ ਕਿ ਤੁਹਾਨੂੰ ਵੀ ਕਿਤੇ ਨਾ ਕਿਤੇ ਥੋੜ੍ਹੀ ਦਿਲਚਸਪੀ ਜਿਹੜੀ ਆ ਕੁਦਰਤ ਵੱਲ ਜ਼ਰੂਰ ਹੋਈ ਹੋਊਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨੇ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।